92,000।
92,000।
ਹਾਂਜੀ, ਪੇਡ ਨੰਬਰ ਵਿਦ ਪੇਡ ਨੰਬਰ।
ਲਓ ਜੀ, ਮੈਂ ਕਹਿੰਦਾ ਅੱਜ 9 ਮਾਡਲ ਜੈਨ ਸਟੀਲੋ ਇਹਨੇ ਘੈਂਟ ਰੇਟ ਤੇ ਦੇ ਦੇਣੀ ਨਾ, ਨਜ਼ਾਰਾ ਆ ਜਾਵੇ ਸੁਣ ਕੇ, ਭੱਜੇ ਹੀ ਆਵੇ ਜਿਹੜਾ ਦੇਖ ਕੇ।
ਅੱਛਾ, ਨੰਬਰ 1,57,000
1,57,000 ਤੇ ਇੰਜਨ ਗੇਅਰ ਟਿਚ ਹੈ।
ਫੁੱਲ।
ਰੇਟ ਕਿੰਨਾ ਕੁ ਦੇਣਾ?
ਇਹਦਾ ਵੀਰੇ ਆਪਾਂ 1,60,000 ਰੁਪਏ ਜੀ। ਹਾਂਜੀ,
1,60,000 ਦੇ ਵਿੱਚ ਸੈਡਾਨ। ਵਰਨਾ ਲੈ ਕੇ ਜਾਣੀ ਉਹ ਵੀ 4.25 ਲੱਖ ਦੀ ਮਿਲੂਗੀ, ਜੇ ਤੁਸੀਂ ਲੈ ਕੇ ਜਾਣੀ ਐਮੀਓ ਉਹ ਵੀ 4.25 ਲੱਖ ਦੀ ਮਿਲੂਗੀ।
ਆਪਾਂ 2,82,000, ਉਹ ਵੀ ਸਿਰਫ ਜਿਹੜਾ ਲਾਈਕ ਤੇ ਸ਼ੇਅਰ ਕਰ।
ਹਾਂ,
ਇਹਦਾ ਵੀਰੇ ਆਪਾਂ 17.5।
17.5।
ਹਾਂਜੀ, ਪੂਰਾ ਰਿਗਾਰਡ ਹੋਊਗਾ ਜੀ।
ਬਾਕੀ ਮੌਕੇ ਤੇ ਆਇਆ ਦਾ ਪੂਰਾ।
ਵੀਰੇ 5,45,000 ਰੁਪਿਆ,
ਚੱਕੋ ਫੇਰ top model, push button start, 5,45,000।
top model. ਹਾਂਜੀ, 45,000 ਰੁਪਿਆ,
ਹੁਣ ਰੇਟ ਟਰਾਈ ਕਰਕੇ ਆਇਓ ਮੇਰਾ ਭਰਾ ਫੇਰ।
3,65,000 ਰੁਪਿਆ,
ਲਓ ਵੀ ਮਿੱਤਰ ਪਿਆਰੋ, 3,65,000 ਚ 2017 ਮਾਡਲ PB08,
17 ਮਾਡਲ। ਫਿਰ ਆਪਾਂ 2,40,000 ਰੁਪਿਆ, 40,000 ਰੁਪਿਆ।
2 ਲੱਖ ਤੇ 40,000, 40,000। ਹੋਰ ਫਿਰ ਮਿੱਤਰੋ ਕੀ ਹਾਲ ਚਾਲ ਨੇ? Welcome back ਆ ਤੁਹਾਡਾ ਤੁਹਾਡੇ ਛੋਟੇ ਭਰਾ ਕੁਨਾਲ ਦੀ ਇੱਕ ਹੋਰ ਨਵੀਂ ਨਕੋਰ ਵੀਡੀਓ ਦੇ ਵਿੱਚ। ਕਿ ਤੁਹਾਨੂੰ ਪਤਾ ਹੀ ਆ ਵੀ ਹੁਣ ਸਿਆਲ ਆ ਚੁੱਕੇ ਆ, ਇੱਕ ਥਾਂ ਤੋਂ ਕਿਸੇ ਦੂਜੀ ਥਾਂ ਤੇ ਜਾਣਾ ਨਾ, ਧੁੰਦਾਂ, ਕੋਹਰਾ, ਠੰਡ, ਬੁਰਾ ਹਾਲ ਹੋ ਜਾਂਦਾ ਜੇ ਮੋਟਰਸਾਈਕਲ ਤੇ ਜਾਣਾ ਹੋਵੇ। ਜਿਹੜੇ ਮੇਰੇ ਨਵੇਂ ਭਰਾ ਆਏ ਆ ਉਹਨਾਂ ਨੂੰ ਆਪਾਂ ਦੱਸ ਦਿੰਨੇ ਆ ਵੀ ਆਪਾਂ ਆਪਣੇ ਚੈਨਲ ਦੇ ਉੱਤੇ ਸੈਕਿੰਡ ਹੈਂਡ ਕਾਰਾਂ ਦਿਖਾਉਂਦੇ ਆ ਬਹੁਤ ਹੀ ਜਾਇਜ਼ ਰੇਟਾਂ ਤੇ ਬਹੁਤ ਹੀ ਜਾਇਜ਼ ਕੰਡੀਸ਼ਨ ਦੇ ਵਿੱਚ। ਤਾਂ ਉਹ ਸਰਦੀਆਂ ਦਾ ਹੱਲ ਅੱਜ ਤੁਹਾਡਾ ਆਪਾਂ ਕਰ ਦੇਣਾ ਵਾ। ਇੱਕ ਵਾਰੀ ਕਹੂੰਗਾ ਕੈਮਰਾ ਘੁਮਾ ਕੇ ਸਟਾਕ ਚੈੱਕ ਕਰਾਓ, ਪਹਿਲਾਂ ਉੱਪਰ ਨੂੰ ਕਰ ਲਓ ਪੂਰਾ ਕੈਮਰਾ, ਦੇਖੋ ਜਰਾ ਭਰਾ ਮੇਰਾ, ਪੂਰੀਆਂ ਲਾਈਨਾਂ ਲਾਤੀਆਂ ਅੱਜ ਤੁਹਾਡੇ ਲਈ ਕਾਰਾਂ ਦੀਆਂ। ਐਂਡ ਤੱਕ ਬਣੇ ਰਹੋ। ਅੱਜ ਤੁਹਾਨੂੰ ਲੱਖ ਰੁਪਏ ਤੋਂ ਵੀ ਥੱਲੇ ਦੀਆਂ ਕਾਰਾਂ ਦਿਖਾਣੀਆਂ ਵਾ। ਤੋਹਫੇ ਲੈ ਕੇ ਆਏ ਆ ਤੁਹਾਡੇ ਲਈ, 3-4 ਤੋਹਫੇ ਪਏ ਆ ਇਸ ਪੂਰੀ ਵੀਡੀਓ ਦੇ ਵਿੱਚ। ਤਾਂ ਵੀਡੀਓ ਸਕਿਪ ਨਾ ਕਰਿਓ, ਜੇ ਸਕਿਪ ਕਰੋਗੇ ਤਾਂ ਕਿਤੇ ਨਾ ਕਿਤੇ ਤੁਹਾਡਾ ਨੁਕਸਾਨ ਜ਼ਰੂਰ ਹੋਊਗਾ। ਤੇ ਐਂਡ ਤੱਕ ਦੇਖਿਓ ਮੇਰਾ ਭਰਾ। ਵੀਡੀਓ ਦੇ ਵਿੱਚ ਵਿਚਾਲੇ ਆਪਾਂ 2-3 ਤੋਹਫੇ ਅੱਗੇ ਖੜੇ ਹੋਏ ਆ ਵਿੱਚ ਵਿਚਾਲੇ ਕਾਰਾਂ ਦੇ, ਉਹ ਦਿਖਾਵਾਂਗੇ ਤੁਹਾਨੂੰ। ਤੇਰੇ ਨਾਲ ਗੱਲਬਾਤ ਕਰਵਾਉਂਦੇ ਆ। ਸਤਿ ਸ਼੍ਰੀ ਅਕਾਲ ਸਭ ਦੀ ਵੀਰੇ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਜੀ ਵਧੀਆ, ਤੁਸੀਂ ਦੱਸੋ?
ਵਧੀਆ, ਸਿਹਤਾਂ ਕਾਇਮ ਨੇ?
ਹਾਂਜੀ, ਪੂਰੀਆਂ ਜੀ ਪੂਰੀਆਂ।
ਚਲੋ ਵਧੀਆ ਹੀ ਚਾਹੀਦਾ। ਤੇ ਹੁਣ ਆਪਾਂ ਇੱਕ ਵਾਰੀ ਲੋਕੇਸ਼ਨ ਦੱਸ ਦਿੰਨੇ। ਆਪਾਂ ਖੜੇ ਆ ਜੀ ਇਸ ਟਾਈਮ Dhaliwal Carz ਦੇ ਉੱਤੇ, ਤੇ ਲੋਕੇਸ਼ਨ ਇਹ ਪੈਂਦੀ ਆ 200 ਫੁੱਟਾ ਰੋਡ ਆ। ਜਦੋਂ ਲੋਧੀ ਕਲੱਬ ਦੇ ਕੈਨਲ ਦੇ ਥਰੂ ਤੁਸੀਂ ਉੱਪਰ ਨੂੰ ਆਓਗੇ, ਆਂਦੇ ਸਾਰੀ right side hotel,
Platinum Grand Resort ਦੇ ਬਿਲਕੁਲ ਐਡਜੋਇਨਿੰਗ ਹੈ ਸਾਡੇ।
ਹਾਂ ਐਡਜੋਇਨਿੰਗ ਆ, ਪਲੈਟੀਨਮ ਗ੍ਰੈਂਡ ਰਿਜ਼ੋਰਟ ਹੈਗਾ ਉਹਦੇ ਬਿਲਕੁਲ ਨਾਲ ਆ। ਤੇ ਲੋਕੇਸ਼ਨ ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਲਿੰਕ ਪਾਵਾਂਗੇ, ਤੁਸੀਂ ਕਲਿੱਕ ਕਰੋਗੇ ਸਿੱਧਾ ਇੱਥੇ ਪਹੁੰਚੋਗੇ। ਪਹਿਲੀ ਗੱਡੀ ਅੱਜ ਤੁਹਾਨੂੰ ਦਿਖਾਣੀ ਸਟਾਰਟ ਕਰਦੇ। ਤੇ ਇੱਕ ਚੀਜ਼ ਹੋਰ ਦੱਸ ਦਿੰਨਾ ਅੱਜ ਦੀ ਵੀਡੀਓ 'ਚ ਪਹਿਲਾਂ ਹੀ, ਜਿੰਨੇ ਵੀ ਰੇਟ ਹੋਣਗੇ ਸਾਰੇ ਨੈਗੋਸ਼ੀਏਬਲ ਹੋਣਗੇ, ਕੋਈ ਵੀ ਰੇਟ ਫਿਕਸ ਨਹੀਂ ਹੋਊਗਾ, ਠੀਕ ਹੈ ਜੀ।
ਹਾਂਜੀ, ਨੈਗੋਸ਼ੀਏਬਲ
ਮੌਕੇ ਤੇ ਆਇਆ ਦਾ ਤੁਹਾਡਾ ਵਧੀਆ ਰਿਗਾਰਡ ਕਰਾ ਦਾਂਗੇ।
ਪੂਰਾ ਹੀ।
ਤੇ ਪਹਿਲਾਂ ਦਿਖਾਓ ਜੀ ਫੇਰ ਹੋਂਡਾ ਦੀ।
ਅਮੇਜ਼ 2014 ਮਾਡਲ, ਫਸਟ ਓਨਰ।
ਠੀਕ ਹੈ, ਹਾਂਜੀ,
ਇਹਦਾ ਆਪਾਂ ਸਿਰਫ 3,45,000।
3,45,000।
ਹਾਂਜੀ,
ਇਹ ਪੈਟਰੋਲ ਹੈ ਡੀਜ਼ਲ ਹੈ?
ਡੀਜ਼ਲ ਆਈ।
ਡੀਜ਼ਲ ਵੇਰੀਐਂਟ ਆ ਗਈ, ਡੀਜ਼ਲ ਵੇਰੀਐਂਟ, ਪਹਿਲੇ ਨਾਂ ਦੀ ਗੱਡੀ ਆ। ਇੱਕ ਵਾਰੀ ਚੈੱਕ ਕਰੋ ਮੇਰਾ ਭਰਾ ਅੰਦਰੋਂ ਦੀ। ਤੇ ਬਾਕੀ ਸੈਡਾਨ ਆ ਗਈ, ਸੈਡਾਨ ਦਾ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਹਨਾ?
ਹਾਂਜੀ,
ਤੇ ਬਾਕੀ ਟਾਇਰਾਂ ਟੂਰਾਂ ਦੀ ਕੰਡੀਸ਼ਨ ਚੈੱਕ ਕਰ ਲਓ, ਵੀਲ ਕੱਪ ਪਏ ਹੋਏ ਆ। ਤੇ ਉਹਦੇ ਬਾਅਦ ਤੋਹਫਾ।
ਇਹ ਵੀਰੇ ਇੱਕ ਤਰੀਕੇ ਦਾ ਤੋਹਫਾ, 2017 model, second owner, i20 sports optional.
ਹਾਂ, ਅੱਛਾ, ਆਪਸ਼ਨਲ ਆ ਇਹ।
ਇਹਦੇ ਵਿੱਚ ਜਿਵੇਂ ਆਪਾਂ ਕਹਿ ਦਈਏ ਅਸੈਸਰੀਜ਼ ਐਕਸਟਰਾ ਲੱਗੀਆਂ ਹੋਈਆਂ ਨੇ, ਐਂਬੀਐਂਟ ਲਾਈਟਿੰਗ ਲੱਗੀ ਹੋਈ ਹੈ, 6-7 ਹਜ਼ਾਰ ਦੀ ਪੈਂਦੀ ਹੈ ਮਾਰਕੀਟ ਤੋਂ।
ਹਾਂ ਬਿਲਕੁਲ ਅੱਛਾ, ਉਹ ਜਿਹੜੀ ਅੰਦਰੋਂ ਦੀ ਹੁੰਦੀ ਆ।
ਹਾਂਜੀ, ਪੈਰਾਂ ਦੇ ਲਾਈਟਾਂ ਲੱਗੀਆਂ, ਗੱਡੀ ਦੇ ਨੀਚੇ ਅੰਡਰ ਬਾਡੀ ਲਾਈਟਾਂ ਲੱਗੀਆਂ ਹੋਈਆਂ।
ਓਨਰ ਕਿੰਨਵੇਂ ਇਹ?
ਸੈਕਿੰਡ।
ਸੈਕਿੰਡ ਓਨਰ ਆ।
ਸਿਰਫ ਚੱਲੀ ਹੈਗੀ 80,000।
Petrol diesel?
Diesel.
Diesel variant.
ਇਹਦਾ ਆਪਾਂ ਸਿਰਫ 5,75,000।
5,75,000।
ਹਾਂਜੀ।
ਚਲੋ ਮੈਂ ਕਹਿੰਦਾ 5.70 ਦੀ ਕਹਿ ਦਿੰਦੇ ਆ, ਮੌਕੇ ਤੇ ਐਂ ਦਾ ਕਰ ਦਿਓ।
ਹਾਂਜੀ,
ਠੀਕ ਹੈ ਜੀ, 5,70,000। ਬਾਕੀ ਮੌਕੇ ਤੇ ਜਿਹੜਾ ਮੇਰਾ ਭਰਾ ਇਹ ਕਹਿ ਕੇ ਆਊਗਾ ਵੀ ਆਪਣੇ ਛੋਟੇ ਭਰਾ ਦੀ ਵੀਡੀਓ ਦੇਖ ਕੇ ਆਏ ਆ, ਉਹਦਾ ਵਧੀਆ ਰਿਗਾਰਡ ਕਰਾ ਦਾਂਗੇ, ਟੈਨਸ਼ਨ ਨਾ ਲਿਓ ਮੇਰਾ ਭਰਾ। ਤੇ ਉਹਦੇ ਬਾਅਦ ਦਿਖਾਓ ਜੀ।
ਇਹ ਹੈਗੀ ਹੋਂਡਾ ਦੀ ਅਮੇਜ਼, 2016 ਮਾਡਲ, ਪੈਟਰੋਲ ਦੇ ਵਿੱਚ।
ਵਾਈਟ ਕਲਰ, ਠੀਕ ਹੈ। ਅੱਛਾ, ਪੈਟਰੋਲ ਆ ਗਈ ਇਹ।
ਹਾਂਜੀ, ਫਸਟ ਹੀ ਆਈ।
ਠੀਕ ਹੈ। ਓਨਰਸ਼ਿਪ ਇਹਦੀ? ਇਹਦੀ ਫਸਟ ਓਨਰਸ਼ਿਪ ਹੈ ਇਹਦੀ। ਅੰਦਰ ਉਹਦੀ ਚੈੱਕ ਕਰੋ ਮੇਰਾ ਭਰਾ।
ਹਾਂਜੀ, ਫੁੱਲੀ ਨਿਊ।
ਤੇ ਇਹਦੀ ਐਵਰੇਜ ਵੀ ਵਧੀਆ ਹੁੰਦੀ ਹੈ ਨਾ, ਹਨਾ?
ਪੈਟਰੋਲ ਦੀ 20 ਦੇ ਪਲੱਸ ਹੀ ਆਈ ਬੜੀ ਆਰਾਮ ਨਾਲ।
ਵਾਕਈ ਸਹੀ ਗੱਲ ਆ, ਹੋਂਡਾ ਦੇ ਜਿੰਨੇ ਵੀ ਗੱਡੀਆਂ ਵਾ, ਜਿੰਨੇ ਇੰਜਣ ਆ, ਸਾਰੇ ਵਧੀਆ ਐਵਰੇਜ ਦਿੰਦੇ ਆ। ਟਾਇਰ ਟੱਪਾ ਓਕੇ ਆ ਗੱਡੀ ਦਾ।
ਫੁੱਲ ਨਵੇਂ ਟਾਇਰ ਆਈ।
ਤੇ ਲੋਨ ਕਿੰਨਾ ਕਰਵਾਓਗੇ ਇਹਦੇ ਤੇ?
ਲੋਨ ਪੇਪਰ ਤੇ ਵੈਸੇ ਤਾਂ, ਬਟ ਜਿੰਨਾ ਵੱਧ ਤੋਂ ਵੱਧ ਪੋਸੀਬਲ ਹੋਊਗਾ।
ਜਿੰਨਾ ਵੱਧ ਤੋਂ ਵੱਧ ਪੋਸੀਬਲ ਹੋ ਸਕੇ।
ਹਾਂਜੀ, ਕਈ ਵਾਰ ਤੇ ਹੁੰਦਾ ਪੇਪਰ ਸਟਰੋਂਗ ਆ ਤਾਂ 50,000 ਦੇ ਕੇ ਵੀ ਗੱਡੀ ਲੈ ਜਾਓ, ਅਗਰ ਪੇਪਰ ਆਪਣਾ ਸਿਬਲ ਸਕੋਰ ਵਧੀਆ।
ਅੱਛਾ, ਸਿਬਲ ਸਕੋਰ ਵਧੀਆ ਵਾ, ਹਰੇਕ ਵੀਡੀਓ 'ਚ ਕਹਿੰਦੇ ਆ ਸਿਬਲ ਸਕੋਰ ਵਧੀਆ ਲੈ ਕੇ ਆਇਓ, ਡਾਊਨ ਪੇਮੈਂਟ ਘੱਟ ਤੋਂ ਘੱਟ ਕਰਾ ਦਾਂਗੇ।
ਹਾਂਜੀ, ਇਹਦਾ ਵੀਰ ਆਪਾਂ 4,10,000।
ਇਹਦਾ ਰੇਟ ਕਿੰਨਾ ਦੇਣਾ? 4.10।
ਹਾਂਜੀ।
ਚਲੋ ਮੌਕੇ ਤੇ ਆਇਆ ਦਾ ਤੁਹਾਡਾ ਮਾਣ।
ਹਾਂਜੀ,
ਉਹਦੇ ਬਾਅਦ ਕਵਿਡ
ਇਹ ਹੈਗੀ 2017 ਮਾਡਲ।
ਲੁਧਿਆਣੇ ਦੀ, ਠੀਕ ਹੈ,
ਹਾਂਜੀ, ਇਹ ਸਿਰਫ 50,000 ਚੱਲੀ ਹੈ ਰਿਕਾਰਡ ਨਾਲ,
ਜੈਨੂਅਨ ਰਿਕਾਰਡ ਨਾਲ 50,000 ਚੱਲੀ।
ਨਵੇਂ ਟਾਇਰ ਬਿਲਕੁਲ।
ਬਾਕੀ ਇਹ ਤਾਂ ਆਂਦੀ ਪੈਟਰੋਲ ਆ, ਠੀਕ ਹੈ ਜੀ।
ਹਾਂਜੀ, ਇਹ ਤਾਂ ਆਂਦੀ ਮੈਨੂਅਲ ਦੇ ਵਿੱਚ ਹੈ ਜੀ।
ਇਹ ਮੈਨੂਅਲ ਟਰਾਂਸਮਿਸ਼ਨ ਆ, ਅੰਦਰ ਉਹਦੀ ਚੈੱਕ ਕਰੋ ਮੇਰਾ ਭਰਾ। ਤੇ ਮਤਲਬ ਕਿ ਓਕੇ ਆ ਨਾ, ਕੋਈ ਕੰਮ ਖਰਚਾ, ਕੋਈ ਸਸਪੈਂਸ਼ਨ ਦਾ ਖੜਕਾ ਜਾਂ ਕੁਛ?
ਨਹੀਂ ਜੀ ਨਹੀਂ, 1 ਰੁਪਏ ਦਾ ਕੰਮ ਨਹੀਂ ਹੋਣਾ ਇਸ ਟਾਈਮ ਇੱਥੇ।
ਓਕੇ ਆ, ਠੀਕ ਹੈ। ਤੇ ਰੇਟ ਕਿੰਨਾ ਦੇਣਾ ਇਹਦਾ?
2,75,000।
2.75।
ਹਾਂਜੀ, ਫੁੱਲ ਰਿਕਾਰਡ,
ਮੌਕੇ ਤੇ ਆਇਆ ਦਾ ਮਾਣ। ਜਿਹੜਾ ਭਰਾ ਆ ਗਿਆ ਨਾ ਇੱਥੇ, ਕਿਉਂਕਿ ਭਰਾ ਆਪਣੇ ਆਂਦੇ ਮਾਣ ਸਤਿਕਾਰ ਦੇ ਕਰਕੇ, ਠੀਕ ਹੈ।
ਪੂਰਾ ਮਾਨ ਕਰਾਂਗੇ ਜੀ।
ਜਿਹੜਾ ਇੱਥੇ ਆ ਗਿਆ, ਜਿੰਨੇ ਦੀ ਗੱਡੀ ਕਹਿੰਦਾ ਹੋਊਗਾ, ਡੀਲ ਵੱਧ ਤੋਂ ਵੱਧ ਮੈਚੁਰ ਕਰਕੇ ਤੋਰਨੀ ਆ, ਕਿਸੇ ਨੂੰ ਖਾਲੀ ਹੱਥ ਨਹੀਂ ਮੋੜਨਾ।
ਹਾਂਜੀ, ਪਰ ਸ਼ਰਤ ਇਹ ਪਹਿਲਾਂ ਲਾਈਕ ਤੇ ਸ਼ੇਅਰ ਕਰਕੇ ਆਵੇ।
<laughs> ਚਲੋ ਠੀਕ ਹੈ ਜੀ, ਭਰਾ ਨੇ ਹੁਣ ਇੰਨੀ ਰਿਕੁਐਸਟ ਕੀਤੀ ਹੈ ਤੁਹਾਨੂੰ, ਇਹ ਚੀਜ਼ ਕਰਕੇ ਜ਼ਰੂਰ ਆਇਓ ਮੇਰਾ ਭਰਾ।
ਹਾਂਜੀ,
ਤੇ ਉਹਦੇ ਬਾਅਦ ਦਿਖਾਓ ਰੇਟ ਦੇ।
2012 ਮਾਡਲ, ਇਹ ਹੈਗੀ 2012 ਰਿਟਸ LDI।
LDI diesel, ਡੀਜ਼ਲ ਵੇਰੀਐਂਟ ਆ ਗਈ।
ਹਾਂਜੀ,
ਤੇ ਬਾਕੀ ਇਹਦੇ ਸੁਜ਼ੂਕੀ ਦੇ ਜਿਹੜੇ ਇੰਜਨਾਂ ਦੀ ਮੇਨਟੇਨੈਂਸ ਆ, ਮੈਂ ਤੁਹਾਨੂੰ ਦੱਸ ਦੇਣਾ ਚਾਹਨਾ ਵਾ, ਮਹੀਨੇ ਜੇ ਆਪਾਂ ਇਹਦੀ ਸਰਵਿਸ ਕਰਵਾਉਣੀ ਹੋਵੇ ਤਾਂ ਮੇਰੇ ਖਿਆਲ ਨਾਲ 2500 3000 ਦੇ ਵਿੱਚ ਸਰਵਿਸ ਹੋ ਜਾਂਦੀ ਆਰਾਮ ਨਾਲ, ਠੀਕ ਹੈ।
ਆਰਾਮ ਨਾਲ ਜੀ, ਆਰਾਮ ਨਾਲ।
2500 3000 'ਚ ਸਰਵਿਸ ਹੋ ਜਾਂਦੀ ਆ। ਬਾਕੀ ਐਵਰੇਜ ਵਧੀਆ ਦੇ ਦਿੰਦੇ ਆ ਹੋਂਡਾ ਤੇ ਸੁਜ਼ੂਕੀ ਦੇ ਇੰਜਨ।
ਹਾਂਜੀ,
ਤੇ ਇਹਦਾ ਰੇਟ ਕਿੰਨਾ ਦੇਣਾ?
ਇਹਦਾ ਆਪਾਂ 2,25,000।
2,25,000।
ਹਾਂਜੀ।
2 ਲੱਖ ਤੇ ਕੁੱਲ 25,000, ਬਾਕੀ ਨੈਗੋਸ਼ੀਏਬਲ ਆ, ਕੋਈ ਵੀ ਫਿਕਸ ਰੇਟ ਨਹੀਂ ਆ। ਜਦੋਂ ਤੁਸੀਂ ਇੱਥੇ ਇੱਕ ਵਾਰੀ ਆਓਗੇ ਤਾਂ ਉਹ ਤੁਹਾਨੂੰ ਆਪਾਂ ਦੱਸ ਦੇਣਾ ਚਾਹੁੰਦੇ ਆ ਵੀ ਆਇਆਂ ਦਾ ਤੁਹਾਡਾ ਮਾਣ ਤਾਣ ਜ਼ਰੂਰ ਹੋਊਗਾ, ਟੈਨਸ਼ਨ ਨਾ ਲਿਓ।
ਹਾਂਜੀ।
ਬਾਕੀ ਜਿਹੜੇ ਲੋਨ ਆ ਉਹ 13 ਮਾਡਲ ਤੋਂ ਉੱਪਰ ਦੀਆਂ ਕਾਰਾਂ ਦੇ
ਨਹੀਂ, ਆਪਾਂ 13 ਤੱਕ ਵੀ ਕਰਵਾ ਦਾਂਗੇ ਅਗਰ ਪੇਪਰ ਵਧੀਆ ਹੋਏ ਤਾਂ। ਬੈਂਕ ਕਰ ਦਿੰਦੇ ਨੇ, 12 ਮਾਡਲ ਤੇ ਵੀ ਕਰ ਦਿੰਦੇ ਕਰ ਦਿੰਦੇ ਜੀ।
ਤੇ ਕਰ ਦਿੰਦੇ ਆ। ਚਲੋ ਪੇਪਰ ਵਧੀਆ ਲੈ ਕੇ ਆਇਓ ਮੇਰਾ ਭਰਾ, ਹੋ ਜਾਂਦੀ ਹੈ ਨਾ।
ਵੀ ਉਹ ਇਹਨਾਂ ਦੀ ਥੋੜਾ ਘੱਟ ਹੁੰਦੀ ਹੈ ਅਮਾਉਂਟ, ਪਰ ਹੋ ਜਾਂਦੀ ਆ। ਹਾਂਜੀ।
ਠੀਕ ਹੈ ਜੀ, ਠੀਕ ਹੈ।
ਹੁਣ ਹੈਗਾ ਤੋਹਫਾ ਪੀਸ।
ਤੋਹਫਾ, ਇਹਦੀ ਖਾਸੀਅਤ ਪਹਿਲਾਂ ਦੱਸੋ, ਖਾਸੀਅਤ ਕੀ ਹੈ ਇਹਦੀ?
ਖਾਸੀਅਤ ਇੱਕ ਤਾਂ ਇਹ ਆ ਵੀ ਫਸਟ ਓਨਰ ਆ ਤੇ ਉੱਤੋਂ ਚੱਲੀ ਵੀ 30,000 ਕੰਪਨੀ ਰਿਕਾਰਡ ਨਾਲ, ਡਾਕਟਰ ਦੀ ਕਾਰ ਆ।
ਪਹਿਲੇ ਨਾਂ ਦੀ ਹੈ, ਜੈਨੂਅਨ। ਲਓ ਵੀ ਮਿੱਤਰ ਪਿਆਰਿਓ, ਇੱਕ ਗੱਲਬਾਤ ਏਦਾਂ ਵਾ, 30,000 ਕੁੱਲ ਚੱਲੀ ਹੋਈ ਤੇ ਡਾਕਟਰ ਦੀ ਕਾਰ ਉੱਤੋਂ ਦੀ ਪਹਿਲੇ ਨਾਂ ਦੀ।
ਹਾਂਜੀ, ਉੱਤੋਂ ਕੰਪਨੀ ਦੇ ਸੀਟ ਕਵਰ ਓਰੀਜਨਲ
ਲਓ ਵੀ ਮਿੱਤਰੋ, ਚੈੱਕ ਕਰੋ ਇੱਕ ਵਾਰੀ ਮੇਰਾ ਭਰਾ, ਉੱਤੋਂ ਆ ਗਿਆ ਇਹਦਾ ਕਾਲਾ ਰੰਗ, 13 ਮਾਡਲ।
ਰੰਗ, ਉੱਤੋਂ ਮਾਡਲ ਵੀ 13। ਹਾਂਜੀ,
ਮੈਂ ਕਹਿੰਦਾ ਅੱਜ 13 ਮਾਡਲ, ਘੱਟ ਚੱਲੀ, ਪਹਿਲੇ ਨਾਂ ਦੀ, ਰੇਟ ਇੰਨਾ ਕਿ ਸਿਰਾ ਲਾ ਦੇਣਾ ਨਾ, ਨਜ਼ਾਰਾ ਆ ਜਾਵੇ ਜਿਹੜਾ ਰੇਟ ਸੁਣੇ।
ਪੂਰਾ ਜੀ ਪੂਰਾ।
ਰੇਟ
ਰੇਟ ਇਹਦਾ ਹੈਗਾ 1,57,000।
1,57,000। ਕਰ ਲਿਓ ਮੇਰਾ ਭਰਾ ਕਾਲ, ਮੌਕੇ ਤੇ ਆਇਆ ਤਾਂ ਹੋਰ ਮਾਨਤਾਨ ਕਰਾ ਦੋਗੇ?
ਪੂਰਾ ਜੀ ਪੂਰਾ, ਜਿੰਨਾ ਵੱਧ ਤੋਂ ਵੱਧ ਹੋਊਗਾ ਜੀ,
ਕਰਾ ਦੋਗੇ? ਚਲੋ ਵੱਧ ਤੋਂ ਵੱਧ ਜਿੰਨਾ ਹੋ ਸਕਿਆ ਵੱਧ ਤੋਂ ਵੱਧ ਮਾਣ ਕਰਾ ਦੇਣਗੇ ਤੁਹਾਡਾ। ਇੱਕ ਵਾਰੀ ਆਇਓ ਜਰੂਰ ਮੇਰਾ ਭਰਾ, ਗੱਡੀਆਂ ਦੇ ਜਿਹੜੇ ਰੇਟ ਹੁੰਦੇ ਉਹਨਾਂ ਦੀ ਕੰਡੀਸ਼ਨ ਤੇ ਮੈਟਰ ਕਰਦੇ ਆ। 30,000 ਕੁੱਲ ਚੱਲੀ ਹੋਈ, ਤੁਹਾਨੂੰ ਵੀ ਪਤਾ ਵਾ ਵੀ ਕਿੰਨੀ ਕੁ ਮੈਟਰ ਕਰਦੀ।
ਉਹ ਵੀ ਕੰਪਨੀ ਰਿਕਾਰਡ ਨਾਲ।
ਕੰਪਨੀ ਰਿਕਾਰਡ ਨਾਲ ਚੱਲੀ ਹੋਈ, ਪਹਿਲੇ ਨਾਂ ਦੀ ਆ ਤੇ ਉੱਤੋਂ ਦੀ ਕਾਲਾ ਰੰਗ, ਕਾਲਾ ਰੰਗ ਤਾਂ ਪੰਜਾਬੀਆਂ ਦੀ ਪਹਿਲੀ ਪਸੰਦ। ਉਹਦੇ ਬਾਅਦ ਨੈਕਸਟ ਆ ਗਈ ਆਪਣੇ ਤੋਂ ਸਕੋਡਾ ਦੀ ਰੈਪਿਡ।
ਰੈਪਿਡ ਇਹ ਹੈਗੀ ਹੈ ਵੀਰੇ 2012 ਮਾਡਲ।
ਠੀਕ ਹੈ, 12।
ਹਾਂਜੀ,
ਠੀਕ ਹੈ, ਸਕੋਡਾ ਦੀ ਰੈਪਿਡ, ਆਓ ਅੰਦਰੋਂ ਇੱਕ ਚੈੱਕ ਕਰਾਈਏ ਇੱਕ ਵਾਰੀ। 2012 ਮਾਡਲ, ਓਨਰਸ਼ਿਪ ਇਹਦੀ?
ਸੈਕਿੰਡ ਆਈ, ਡੀਜ਼ਲ ਦੇ ਵਿੱਚ ਆ ਤੇ ਚੱਲੀ ਵੀ ਬਹੁਤ ਜੈਨੂਅਨ ਆ।
ਠੀਕ ਹੈ, ਤੇ ਡੀਜ਼ਲ ਵੇਰੀਐਂਟ ਆ ਗਈ। ਅੱਛਾ, ਚੱਲੀ ਵੀ ਜੈਨੂਅਨ, ਕੰਪਨੀ ਰਿਕਾਰਡ ਦੇ ਨਾਲ ਚੱਲੀ ਹੋਈ ਕਾਰ ਆ।
ਹਾਂਜੀ, ਕੰਪਨੀ ਰਿਕਾਰਡ ਦੇ ਨਾਲ ਸਾਰੀ,
ਟਾਇਰ ਟੱਪਾ ਇੱਕ ਵਾਰੀ ਚੈੱਕ ਕਰ ਲਓ, ਓਵਰਵਿਊ ਦੇਖ ਲਿਆ ਤੁਸੀਂ।
ਬਿਲਕੁਲ ਨਵਾਂ।
ਤੇ ਇਹ ਜੇ ਕਿਸੇ ਭਰਾ ਨੇ ਗੱਡੀ ਲੈਣੀ ਹੋਵੇ ਉਹਨੂੰ ਕਿੰਨੇ ਚ ਬਣਾ ਦਾਂਗੇ ਆਪਾਂ?
ਇਹ ਆਪਾਂ 2,82,000, ਉਹ ਵੀ ਸਿਰਫ ਜਿਹੜਾ ਲਾਈਕ ਤੇ ਸ਼ੇਅਰ ਕਰਕੇ ਆਊਗਾ।
282।
ਹਾਂਜੀ,
ਠੀਕ ਹੈ ਜੀ। ਗੱਲਬਾਤ ਐਦਾਂ ਵਾ, ਵੀਰਾ ਨਾ ਇਹੀ ਕਹਿੰਦਾ, ਵੀਰਾ ਕਹਿੰਦਾ ਵੀ ਵੀਰੇ ਤੁਹਾਡੇ ਚੈਨਲ ਲਈ ਵੀ ਆਪਾਂ ਹਨਾ ਚਲੋ ਥੋੜਾ ਸੋਚਣਾ ਵਾ ਵੀ ਭਰਾਵਾਂ ਨੂੰ ਆਪਾਂ ਡਿਸਕਾਊਂਟ ਦਵਾਂਗੇ। ਭਰਾ ਆਪਣਿਆਂ ਦਾ ਸਿਰਫ ਫਰਜ਼ ਇੰਨਾ ਕੁ ਬਣਦਾ ਵਾ ਵੀ ਸਾਡੇ ਚੈਨਲ ਨੂੰ ਸਪੋਰਟ ਕਰਕੇ ਆਣ, ਲਾਈਕ ਕਰਨ, ਇਹ ਜਿਹੜੀ ਵੀਡੀਓ ਦੇਖਦੇ ਪਏ ਹੋ, ਠੀਕ ਹੈ ਜੀ, ਨਾਲ ਦੀ ਨਾਲ ਸ਼ੇਅਰ ਕਰ ਦਿਓ ਉਸ ਭਰਾ ਦੇ ਤੱਕ ਜਿਹਨੂੰ ਵੀ ਕੋਈ ਕਾਰ ਚਾਹੀਦੀ ਆ। ਕਾਰਾਂ ਦਾ ਸਟਾਕ ਅੱਜ ਬਹੁਤ ਵੱਡਾ ਲੈ ਕੇ ਆਇਆ। ਹੱਲੇ ਤੁਹਾਨੂੰ ਇੱਕ ਉਹ ਜਿਹੜੀ ਫੀਗੋ ਖੜੀ ਆ ਨਾ, ਤੋਹਫਾ ਕਾਰ ਆ, ਉਹਦਾ ਰੇਟ ਸੁਣ ਕੇ ਹੈਰਾਨ ਰਹਿ ਜਾਓਗੇ, ਐਂਡ ਤੱਕ ਬਣੇ ਰਹੋ। ਉਹਦੇ ਬਾਅਦ ਦਿਖਾਓ ਜੀ ਸੈਂਟਰੋ।
ਇਹ ਹੈਗੀ ਸੈਂਟਰੋ 2007 ਮਾਡਲ।
7 ਮਾਡਲ।
ਹਾਂਜੀ,
ਠੀਕ ਹੈ, 7 ਮਾਡਲ ਆ ਗਈ ਤੇ ਇਹਦੀ ਓਨਰਸ਼ਿਪ ਕਿੰਨੀ ਆ?
First owner.
ਪਹਿਲੇ ਨਾਂ ਦੀ ਆ।
ਹਾਂਜੀ।
ਲਓ ਵੀ ਮਿੱਤਰ ਪਿਆਰੇ, ਪਹਿਲੇ ਨਾਂ ਦੀ ਗੱਡੀ ਆ। ਸੈਂਟਰੋ ਨੇ ਵੀ ਬਹੁਤ ਰਾਜ ਕੀਤਾ ਵਾ ਤੇ ਹਾਲੇ ਵੀ ਦਿਲਾਂ ਤੇ ਰਾਜ ਕਰਦੀ ਆ ਰਹੀ ਆ। ਤੇ ਵੀਰੇ ਇਹਦਾ ਰੇਟ ਐਨ ਮੈਂ ਕਹਿੰਦਾ ਨਜ਼ਾਰਾ ਆ ਜਾਵੇ ਇਹੋ ਜਿਹਾ ਦੇਣਾ ਸੁਣ ਕੇ ਵੀ ਬੰਦਾ ਭੱਜਿਆ ਆਵੇ ਵੀ ਜਿਹਨੇ ਗੱਡੀ ਲੈਣੀ ਹੈ।
ਹਾਂਜੀ, ਇਹਦਾ ਵੀਰੇ 92,000 ਰੁਪਿਆ।
92,000।
ਹਾਂਜੀ, paid number, with paid number.
ਲਓ ਵੀ, ਅੱਛਾ ਨੰਬਰ ਵੀ ਪੇਡ ਹੈ।
ਹਾਂਜੀ,
ਕਰੋ ਮੇਰਾ ਭਰਾ ਚੈੱਕ, 3900 ਜੋਟਾ ਨੰਬਰ ਆ ਗਿਆ। 92,000 ਕੁੱਲ ਦੇ ਵਿੱਚ ਇਹ ਤੁਹਾਨੂੰ 5 ਸੀਟਰ ਗੱਡੀ। ਮੈਂ ਕਹਿੰਦਾ ਧੁੰਦਾਂ ਪੈ ਰਹੀਆਂ ਵਾ ਹੁਣ, ਪੰਜ ਜਣੇ ਵਿੱਚ ਬਹਿ ਕੇ ਜਾਓ, ਨਜ਼ਾਰੇ ਲਓ ਪੂਰੇ ਜ਼ਿੰਦਗੀ ਦੇ।
ਫੁੱਲ। ਹਾਂਜੀ, ਹੁਣ ਆ ਗਈ ਵੀਰੇ ਆਪਣੇ ਕੋਲ ਰਿਟਸ।
ਠੀਕ ਹੈ ਜੀ। ਹਾਂ, ਮਾਡਲ?
ਇਹ 2012।
12 ਮਾਡਲ, VDI diesel variant ਆ ਗਿਆ।
ਹਾਂਜੀ, VDI।
ਆਓ ਅੰਦਰੋਂ ਦੀ ਇੱਕ ਵਾਰੀ ਦਿਖਾਈਏ ਤੁਹਾਨੂੰ ਤੇ ਕਰੋ ਮੇਰਾ ਭਰਾ ਚੈੱਕ। ਤੇ ਇਹਦੀ ਓਨਰਸ਼ਿਪ?
ਫਸਟ ਆਈ।
ਪਹਿਲੇ ਨਾਂ ਦੀ ਆ।
ਹਾਂਜੀ, ਵਿਦ ਨਵੇਂ Seat cover.
ਕਾਰ ਵੀ ਪਹਿਲੇ ਨਾਂ ਦੀ ਆ। ਕਰੋ ਮੇਰਾ ਭਰਾ ਚੈੱਕ। ਤੇ ਇਹਦਾ ਰੇਟ ਕਿੰਨਾ ਕੁ ਦੇਣਾ?
ਇਹਦਾ ਵੀਰੇ ਆਪਾਂ 2 ਲੱਖ ਤੇ 35,000।
235, 2,35,000।
ਹਾਂਜੀ, ਵਿਦ Paid number.
ਇਹ ਵੀ ਪੇਡ ਨੰਬਰ ਆ, ਵਾਕਈ ਸਹੀ ਗੱਲ ਆ, 2900।
ਹਾਂਜੀ
ਅੱਜ ਨੰਬਰ ਵੀ ਬਹੁਤ ਸੋਹਣੇ ਆ, ਰੇਟ ਵੀ ਬਹੁਤ ਸੋਹਣੇ ਆ ਤੇ ਮਾਡਲ ਵੀ ਤੁਹਾਨੂੰ ਉੱਚੇ ਦੇਤੇ।
ਹਾਂਜੀ
ਹੁਣ ਧਾਲੀਵਾਲ ਕਾਰ ਦੀ ਵੀ ਨਾ YouTube ਦੇ ਉੱਤੇ ਸਰਚ ਵੱਜਣੀ ਸਟਾਰਟ ਹੋ ਚੁੱਕੀ ਆ, ਠੀਕ ਹੈ ਜੀ।
ਹਾਂਜੀ।
ਤੇ ਮਾਨ ਸਤਿਕਾਰ ਬਣਾਈ ਰੱਖੋ ਆਪਣਾ, ਭਰਾਵਾਂ ਦਾ ਪਿਆਰ ਚਾਹੀਦਾ, ਹੋਰ ਕੁਝ ਨਹੀਂ ਚਾਹੀਦਾ। ਤੇ ਉਹਦੇ ਬਾਅਦ ਦਿਖਾਓ ਬਲੈਰੋ।
ਇਹ ਹੈਗੀ ਹੈ ਵੀਰੇ 2016 power plus ZLX top model.
ਅੱਛਾ, Top model ਹੈ ਇਹ।
ਹਾਂਜੀ, ਪਾਵਰ ਪਲੱਸ।
ਲਓ ਵੀ ਮਿੱਤਰ ਪਿਆਰਿਓ, ਚੈੱਕ ਕਰੋ, ਅਲਾਇਆਂ ਦੀ ਕੰਡੀਸ਼ਨ ਚੈੱਕ ਕਰੋ, ਟਾਇਰਾਂ ਦੀ ਗੁੱਡੀ ਚੈੱਕ ਕਰੋ, ਐਨ ਓਕੇ ਰਿਪੋਰਟ। ਬਾਕੀ ਅੰਦਰ ਦੀ ਤੋਰਾ ਫੇਰਾ ਤੇ ਤੁਹਾਨੂੰ ਦਿਖਾਈ ਦੇਣਾ ਆਪਾਂ। ਮਾਡਲ ਸੀਗਾ ਇਹ 2016।
16। ਹਾਂਜੀ, ਇਹਦੀ ਫਸਟ ਓਨਰ ਹੈ।
ਓਨਰਸ਼ਿਪ ਇਹਦੀ? ਪਹਿਲੇ ਨਾਂ ਦੀ ਆ। ਤੇ ਬਾਕੀ ਅੰਦਰੋਂ ਚੈੱਕ ਕਰੋ। ਤੇ ਇਹ ਤਾਂ ਵੈਸੇ ਹੀ ਡੀਜ਼ਲ ਹੀ ਹੁੰਦੀ ਆ, ਸਿੰਪਲ ਜੀ ਗੱਲ ਆ।
ਹਾਂਜੀ, ਇਹ ਡੀਜ਼ਲ ਹੀ ਆਉਂਦੀ, ਪਾਵਰ ਪਲੱਸ ਹੈ, ZLX top variant ਬਿਲਕੁਲ।
ਪਾਵਰ ਪਲੱਸ ਆ, ਟੌਪ ਵੇਰੀਐਂਟ ਆ ਗਿਆ ਬਲੈਰੋ ਦੇ ਵਿੱਚ।
ਹਾਂਜੀ, ਇਹਦਾ ਵੀਰੇ ਆਪਾਂ 6 ਲੱਖ ਤੇ 27,000।
ਰੇਟ ਕਿੰਨਾ ਕੁ ਦੇਣਾ? 627।
ਹਾਂਜੀ
ਲਓ ਵੀ ਮਿੱਤਰ ਪਿਆਰਿਓ, ਗੱਲਬਾਤ ਇਦਾਂ, 6,27,000। ਜੇ ਤੁਹਾਡਾ ਸਿਬਲ ਸਕੋਰ ਐਨ ਤਗੜਾ ਵਾ ਤਾਂ ਇਸ ਗੱਡੀ ਲਈ ਕਿੰਨੀ ਕੁ ਡਾਊਨ ਪੇਮੈਂਟ ਲਿਆਣ? 70-80 ਹਜ਼ਾਰ ਲਿਆਣ?
ਹਾਂਜੀ ਹਾਂਜੀ, ਅਗਰ ਸਿਬਲ ਸਕੋਰ ਬਹੁਤ ਜ਼ਿਆਦਾ ਵਧੀਆ ਫਿਰ,
ਜੇ ਬਹੁਤ ਜ਼ਿਆਦਾ ਵਧੀਆ ਵਾ, ਮਾਣ ਹੈਗਾ ਤੁਹਾਨੂੰ।
ਅਗਰ ਨਹੀਂ ਜ਼ਿਆਦਾ ਵਧੀਆ ਫਿਰ ਵੀ ਹੋ ਜਾਊਗਾ, ਫਿਰ ਇਹ ਥੋੜਾ ਡਾਊਨ ਪੇਮੈਂਟ ਜ਼ਿਆਦਾ ਹੋ ਜਾਊਗੀ।
ਇੱਕ ਵਾਰੀ ਨਾ ਵਿਜ਼ਿਟ ਜ਼ਰੂਰ ਕਰਿਓ ਮੇਰਾ ਭਰਾ, ਵਿਜ਼ਿਟ ਕਰਕੇ ਗੱਲਬਾਤ ਕਰਿਓ, ਟਰਾਈ ਟਰੂਈ ਦਵਾ ਦਿਓ ਭਰਾਵਾਂ ਨੂੰ, ਠੀਕ ਹੈ ਜੀ।
ਹਾਂਜੀ ਹਾਂ, ਉਹ ਤਾਂ ਕੋਈ,
ਤੇ ਇੱਕ ਵਾਰੀ ਜਦੋਂ ਤੁਸੀਂ ਵਿਜ਼ਿਟ ਕਰੋਗੇ ਤੁਹਾਨੂੰ ਫਿਰ ਪਤਾ ਲੱਗ ਜੂਗਾ ਤੁਹਾਡਾ ਇਹ ਕਾਗਜ਼ ਪੱਤਰਾਂ ਦਾ ਕਾਗਜ਼ ਪੱਤਰ ਦੱਸ ਦਿੰਦੇ ਕੀ ਕੀ ਲਿਆਉਣਾ ਪਊਗਾ ਨਾਲ।
ਉਹ ਤਾਂ ਆਧਾਰ ਕਾਰਡ, ਪੈਨ ਕਾਰਡ ਲਿਆਓ ਬਸ ਤੇ ਬੈਂਕ ਦੀ ਸਟੇਟਮੈਂਟ।
ਬੈਂਕ ਸਟੇਟਮੈਂਟ 6 ਮਹੀਨੇ ਦੀ।
ਹਾਂਜੀ, ਉਹ ਚਾਹੇ WhatsApp ਵੀ ਕਰ ਦਿਓ ਸਾਨੂੰ।
ਚਲੋ WhatsApp ਵੀ ਕਰ ਦਿਓ, ਤਾਂ ਇਹਨੂੰ ਦੱਸ ਦਿਓ, ਠੀਕ ਹੈ।
ਹਾਂਜੀ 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 ਹਾਂਜੀ, ਇਹ ਹੈਗਾ ਵੀਰੇ ਤੋਹਫਾ ਪੀਸ।
WhatsApp ਦੇ ਉੱਤੇ ਰਿਪਲਾਈ ਸਾਰਿਆਂ ਨੇ ਦੇਣਾ। ਉਹਦੇ ਬਾਅਦ ਦਿਲਾਂ ਦੀ ਰਾਣੀ ਸਕਾਰਪੀਓ, ਇਹ ਵੀ ਤੋਹਫਾ ਹੀ ਆ।
ਹਾਂਜੀ, ਇਹ ਤੋਹਫਾ ਵੀਰੇ।
ਲਓ ਵੀ ਚੈੱਕ ਕਰੋ ਮੇਰਾ ਭਰਾ, S11, S11 ਆ ਗਈ।
ਹਾਂਜੀ,
ਅਲਾਈ ਟਾਇਰ ਚੈੱਕ ਕਰ ਲਓ ਪਹਿਲਾਂ। ਇਹ ਗੱਡੀ ਤਾਂ ਬਾਹਰੋਂ ਮੈਂ ਕਹਿੰਦਾ ਇੰਨੀ ਕੁ ਤੱਕੜ ਆ ਨਾ, ਮੈਂ ਕਹਿੰਦਾ ਨਜ਼ਾਰਾ ਆ ਜਾਂਦਾ ਵਾ ਦੇਖ ਕੇ, ਰੂਹ ਖੁਸ਼ ਹੁੰਦੀ ਆ।
bumper to bumper original without any scratch.
ਲਓ ਵੀ ਬੰਪਰ ਟੂ ਬੰਪਰ ਓਰੀਜਨਲ। ਆਓ ਅੰਦਰੋਂ ਵੀ ਦਿਖਾ ਦਈਏ। ਮਾਡਲ ਆ ਗਿਆ 2021 ਮਾਡਲ, ਪਹਿਲੇ ਨਾਂ ਦੀ।
21। ਹਾਂਜੀ, ਉਹ ਵੀ 48,000 ਚੱਲੀ ਸਿਰਫ, ਪੂਰਾ ਮੀਟਰ ਰਿਕਾਰਡ।
ਦੇਖ ਲਓ, 48,000 ਰਿਕਾਰਡ ਨਾ, 48,000 ਕੁੱਲ ਚੱਲੀ ਹੋਈ ਗੱਡੀ।
ਹਾਂਜੀ,
ਬਾਕੀ ਇਹਦੇ ਵਿੱਚ ਮੈਂ ਤੁਹਾਨੂੰ ਦਿਖਾ ਦਿੰਨਾ, ਕਰੂਜ਼ ਕੰਟਰੋਲ ਵੀ ਆ ਜਾਂਦਾ ਵਾ, ਬਾਕੀ ਪਾਵਰ ਸਟੀਅਰਿੰਗ ਕੰਟਰੋਲ ਆ ਜਾਂਦੇ ਆ ਤੇ ਟੌਪ ਮਾਡਲ ਆ ਗਿਆ ਹਨਾ, ਸਾਰਾ ਕੁਝ ਹੀ ਆਂਦਾ ਇਹਦੇ 'ਚ, ਪਾਵਰ ਵਿੰਡੋਆਂ, ਮੈਨੂਅਲ ਟਰਾਂਸਮਿਸ਼ਨ।
ਟੌਪ ਮਾਡਲ ਹੈ। ਹਾਂਜੀ,
ਤੇ ਵੀਰੇ ਰੇਟ ਕਿੰਨਾ ਕੁ ਦੇਣਾ? ਸਿਰਾ ਲਾਣਾ।
ਇਹਦਾ ਵੀਰੇ ਆਪਾਂ 17.5।
17.5।
ਹਾਂਜੀ, ਪੂਰਾ ਰਿਕਾਰਡ ਹੋਊਗਾ ਜੀ।
ਬਾਕੀ ਮੌਕੇ ਤੇ ਆਇਆ ਦਾ ਪੂਰਾ ਮਾਣ ਤਾਨ, ਟੈਨਸ਼ਨ ਨਾ ਲਿਓ ਮੇਰਾ ਭਰਾ, ਇੱਕ ਵਾਰੀ ਆ ਜ਼ਰੂਰ ਜਾਇਓ।
ਹਾਂਜੀ
ਤੇ ਬਾਅਦ ਹੁਣ ਉਹਨਾਂ ਭਰਾਵਾਂ ਦੇ ਲਈ ਗੱਡੀ ਜਿਹੜੇ ਭਰਾ ਕਰੇਟਾ ਮੰਗਦੇ, ਠੀਕ ਹੈ ਜੀ।
ਹਾਂਜੀ,
ਐਨ ਸੋਹਣੀ ਕੰਡੀਸ਼ਨ ਦੇ ਵਿੱਚ, ਮਾਡਲ 2021, 21 ਮਾਡਲ, ਓਨਰਸ਼ਿਪ ਪਹਿਲੀ।
21। ਹਾਂਜੀ। ਹਾਂਜੀ,
ਤੇ ਅੰਦਰੋਂ ਦੀ ਮੈਂ ਕਹਿੰਦਾ ਸੀਟ ਕਵਰ ਤੇ ਅੰਦਰੋਂ ਤੋਰਾ ਫੇਰਾ ਐ ਹੈ, ਕੀ ਬਾਤ ਹੈ ਨਾ।
ਪੂਰਾ ਹੀ ਟੌਪ ਦਾ।
ਓਨਰਸ਼ਿਪ ਪਹਿਲੀ ਆ। ਇਹ ਆ ਗਈ ਡੀਜ਼ਲ, ਡੀਜ਼ਲ ਦੇ ਵਿੱਚ ਆ ਗਈ, with paid number, manual transmission.
ਹਾਂਜੀ, ਡੀਜ਼ਲ ਦੇ ਵਿੱਚ ਆਈ, with paid number. ਹਾਂਜੀ,
ਤੇ ਇਹ ਟੌਪ ਵਾਲਾ ਕਿ ਟੌਪ ਤੋਂ ਥੱਲੇ ਵਾਲਾ?
ਇਹ ਟੌਪ ਤੋਂ ਨੀਚੇ ਹੈ।
ਟੌਪ ਤੋਂ ਨੀਚੇ ਵਾਲਾ ਵਾ, ਠੀਕ ਹੈ ਜੀ।
ਹਾਂਜੀ,
ਤੇ ਗੱਲਬਾਤ ਇਦਾਂ ਵਾ, 4900 ਵਧੀਆ ਨੰਬਰ ਆ। ਰੇਟ ਕਿੰਨਾ ਦੇਣਾ ਇਹਦਾ?
ਇਹਦਾ ਵੀਰ ਆਪਾਂ 11.5, 50,000।
11 ਲੱਖ ਤੇ 50,000।
ਹਾਂਜੀ,
ਬਾਕੀ ਤੁਹਾਡਾ ਮੌਕੇ ਤੇ ਆਇਆ ਤਾਂ ਮੈਂ ਹਰ ਵਾਰ ਤੁਹਾਨੂੰ ਰਿਮਾਈਂਡ ਕਰਾ ਰਿਹਾ, ਕਈ ਭਰਾ ਆਪਣੇ ਵੀਡੀਓ ਸਕਿਪ ਕਰਕੇ ਆਉਂਦੇ ਆ, ਉਹਨਾਂ ਨੂੰ ਰਿਮਾਈਂਡ ਮੈਂ ਇਹੀ ਕਰਾਨਾ ਵੀ ਮੌਕੇ ਤੇ ਆਇਆਂ ਦਾ ਤੁਹਾਡਾ ਮਾਨਤਾਨ ਹੋਊਗਾ। ਇਹ ਜਿਹੜੇ ਤੁਹਾਨੂੰ ਰੇਟ ਦੱਸ ਰਹੇ ਆ, ਇਹ ਵੀਰੇ ਹੁਣੀ ਕਹਿੰਦੇ ਵੀ ਵੀਰੇ ਵੀ ਜਦੋਂ ਭਰਾ ਆਉਂਦੇ ਆ ਨਾ, ਫਿਰ ਉਦੋਂ ਥੋੜਾ ਬਹੁਤ ਉਹ ਨੈਗੋਸ਼ੀਏਬਲ ਕਹਿੰਦੇ ਆ ਕਰਨ ਨੂੰ, ਠੀਕ ਹੈ।
ਹੋ ਜਾਂਦਾ।
ਤੇ ਉਹ ਫਿਰ ਦਿੱਕਤ ਨਹੀਂ ਆਉਂਦੀ ਇਸ ਚੀਜ਼ ਦੇ ਵਿੱਚ। ਜਦੋਂ ਤੁਸੀਂ ਆਓਗੇ ਮੌਕੇ ਤੇ ਤੁਹਾਡਾ ਰਿਗਾਰਡ ਹੋ ਜਾਊਗਾ।
ਹਾਂਜੀ
ਤੇ ਜਿੰਨੇ ਤੁਹਾਨੂੰ ਰੇਟ ਦੇ ਰਹੇ ਵੈਸੇ ਤਾਂ ਜਾਇਜ਼ ਹੀ ਦੇ ਰਹੇ, ਠੀਕ ਹੈ ਜੀ।
ਹਾਂਜੀ
ਉਹਦੇ ਬਾਅਦ ਤੁਹਾਡੇ ਲਈ ਲੈ ਕੇ ਆਏ ਆ ਵੱਧ ਐਵਰੇਜ ਵਾਲੀ ਗੱਡੀ, ਠੀਕ ਹੈ ਜੀ, WRV model 2000, ਅੱਛਾ 2020 ਆ।
ਹਾਂਜੀ, ਔਰ 20 ਬਿਲਕੁਲ ਤੋਹਫਾ ਪੀਸ।
ਅੱਛਾ ਲਓ ਵੀ ਮਿੱਤਰੋ, ਗੱਲਬਾਤ ਇਦਾਂ, ਗੱਡੀ ਦਾ ਨਾਮ ਵੀ WRV ਤੇ ਮਾਡਲ ਵੀ 2020।
ਹਾਂਜੀ, ਹਾਂ, ਉਹ ਤੋਂ ਟੌਪ ਮਾਡਲ, ਸਨਰੂਫ ਵਾਲਾ,
ਸਨ ਰੂਫ ਦੇ ਨਜ਼ਾਰੇ ਵੀ ਤੁਹਾਨੂੰ ਨਾਲ ਮਿਲਣਗੇ।
ਤੇ ਚੱਲੀ ਵੀ ਸਿਰਫ 40,000।
40,000 ਕੁੱਲ, ਵਾਕਈ ਸਹੀ ਗੱਲ ਆ, ਲਿਫਾਫੇ ਤੱਕ ਨਹੀਂ ਉਤਰੇ, ਉਹ ਮੈਂ ਦੇਖ ਰਿਹਾ।
ਹਾਂਜੀ, ਪੈਟਰੋਲ ਦੇ। ਉਹ ਤੇ ਕਸਟਮਰ ਬੈਠਾ ਹੀ ਨਹੀਂ ਹੈਗਾ ਜੀ।
ਅੱਛਾ
ਉਹ ਪਿਛਲੀ ਸੀਟਾਂ ਬਿਲਕੁਲ ਕੰਪਨੀ ਵਾਲੇ ਲਿਫਾਫੇ ਉਹੀ ਨੇ।
ਠੀਕ ਹੈ। ਤੇ ਇਹਦਾ ਰੇਟ ਕਿੰਨਾ ਦੇਣਾ? ਸੋਹਣਾ ਜਿਹਾ ਦੇਣਾ,
ਬਿਲਕੁਲ ਸੋਹਣਾ ਹੈ ਰੇਟ ਵੀਰੇ, 6,97,000।
6,97,000। ਬਾਕੀ ਤੁਹਾਡਾ ਮੌਕੇ ਤੇ ਆਇਆਂ ਦਾ ਮਾਣ ਤਾਣ ਜ਼ਰੂਰ ਹੋਊਗਾ ਮੇਰਾ ਭਰਾ, ਆ ਜ਼ਰੂਰ ਜਾਇਓ।
ਹਾਂਜੀ,
ਇੱਕ ਵਾਈਟ ਕਲਰ ਦੇ ਵਿੱਚ ਵੀ WRV, ਇਹ ਵੀ ਟੌਪ ਮਾਡਲ,
ਇਹ ਵੀਰੇ top model, push button start, sunroof ਵਾਲੀ।
ਪੁਸ਼ ਬਟਨ ਸਟਾਰਟ, ਇਹ ਵੀ ਸਨ ਰੂਫ ਦੇ ਨਾਲ। ਇਹਦਾ ਵੀ ਤੁਹਾਨੂੰ ਅੰਦਰੋਂ ਦਿਖਾ ਦਈਏ ਫਿਰ ਤੋਰਾ ਫੇਰਾ। ਆਓ ਫਿਰ ਇੱਕ ਵਾਰੀ ਚੈੱਕ ਕਰਾ ਹੀ ਦਿੰਨੇ।
ਇਹ ਹੈਗੀ ਹੈ ਵੀਰੇ 2018 ਮਾਡਲ।
2018, 18 ਮਾਡਲ, ਨਾਮ ਪਹਿਲੇ ਨਾਮ ਆ, ਪੈਟਰੋਲ ਡੀਜ਼ਲ ਹੀ ਆ ਗਈ ਆਬਵੀਅਸ, ਡੀਜ਼ਲ ਵੇਰੀਐਂਟ ਆ ਗਈ।
ਹਾਂਜੀ, ਪਹਿਲਾ ਹੀ ਡੀਜ਼ਲ ਦੇ ਵਿੱਚ ਹੈ ਇਹ ਵਾਲੀ।
ਸੀਟ ਕਵਰ ਨਵੇਂ ਪਏ ਹੋਏ ਆ।
ਇਹਦੀ ਲੋਕਲ ਦੇ ਵਿੱਚ 20 ਤੋਂ 25 ਪਲੱਸ ਐਵਰੇਜ ਹੈ ਜੀ।
ਲੋਕਲ ਦੇ ਵਿੱਚ, ਲੋਕਲ 20 ਤੋਂ 25 ਦੇ ਵਿੱਚ ਐਵਰੇਜ, ਵਾਕਈ ਸਹੀ ਗੱਲ ਆ।
ਹਾਂਜੀ,
ਨੰਬਰ ਮਿਲ ਗਿਆ ਤੁਹਾਨੂੰ ਜੋਟਾ 8900, ਸੋਹਣੇ ਨੰਬਰ ਦੀਆਂ ਕਾਰਾਂ ਨੇ। ਰੇਟ ਕਿੰਨਾ ਦੇਣਾ ਇਹਦਾ?
ਇਹਦਾ ਵੀਰੇ 7.25।
7.25, 7,25,000।
ਹਾਂਜੀ,
ਬਾਕੀ ਮੌਕੇ ਤੇ ਆਇਆ ਦਾ ਮਾਣ ਤਾਣ। ਜਿਹੜੇ ਭਰਾ ਨੇ ਲੋਨ ਕਰਵਾਉਣਾ ਕਿਸੇ ਕਾਰ ਦੇ ਉੱਤੇ, ਸਿਬਲ ਸਕੋਰ ਚੰਗਾ ਲੈ ਕੇ ਆਇਓ, ਲੋਨ ਤੁਹਾਡਾ ਵਧੀਆ ਕਰਾ ਦਾਂਗੇ, ਠੀਕ ਹੈ।
ਫੁੱਲ ਹੋਊਗਾ ਜੀ, ਪੂਰਾ ਹੀ ਪੂਰਾ ਜਿੰਨਾ ਹੋ।
ਤੇ ਉਹਦੇ ਬਾਅਦ
ਹੁਣ ਆ ਜਾਂਦੀ ਆਪਣੇ ਕੋਲ XUV 500।
500, ਇਹ ਵੀ ਝੋਟਾ ਗੱਡੀ ਆ, ਮਾਡਲ ਆ ਗਿਆ 2017 ਮਾਡਲ।
ਹਾਂਜੀ ਹਾਂਜੀ, 17। ਹਾਂਜੀ, W6 ਹੈ, ਇਹ W10 ਦੇ ਵਿੱਚ ਕਨਵਰਟ ਕੀਤੀ ਹੋਈ ਆ।
ਅੱਛਾ ਕਨਵਰਟਡ ਆ W10,
ਘੱਟ ਤੋਂ ਘੱਟ lakh ਰੁਪਏ ਦੀ ਲਾਈਟਾਂ ਪਾਈਆਂ ਹੋਈਆਂ ਜੀ।
ਓਕੇ।
ਫਰੰਟ ਹੈਡਲਾਈਟ ਕੰਪਨੀ ਤੋਂ ਪਾਈਆਂ ਵਿਦ ਓਰੀਜਨਲ ਬਿੱਲ।
ਓਰੀਜਨਲ ਦਾ ਬਿੱਲ ਵੀ ਤੁਹਾਡੇ ਕੋਲ ਹੀ ਹੈ। ਲਓ ਵੀ ਮਿੱਤਰ ਪਿਆਰਿਓ, ਦੇਖੋ ਜਰਾ ਫਿਰ ਗੱਡੀ ਦਾ ਅੰਦਰੋਂ ਦੀ ਤੋਰਾ ਫੇਰਾ। ਤੇ ਇਹ ਵੀਰੇ ਓਨਰ ਕਿੰਨਵੇਂ ਆ ਇਹ?
ਇਹ ਵੀਰੇ ਫਸਟ ਓਨਰ ਆਈ।
ਪਹਿਲੇ ਨਾਂ ਹੀ ਆ।
ਹਾਂਜੀ।
ਤੇ ਰੇਟ ਕਿੰਨਾ ਕੁ ਦੇਣਾ ਇਹਦਾ?
ਇਹਦਾ ਵੀਰੇ ਆਪਾਂ 7.5।
7.5?
ਹਾਂਜੀ।
7,50,000। ਬਾਕੀ ਹਾਂ, W6 ਆ, ਕਨਵਰਟਡ ਹੈਗੀ W10 ਦੇ ਵਿੱਚ।
W6। ਹੈਡਲਾਈਟਸ ਵਗੈਰਾ ਕਨਵਰਟਡ ਨੇ, ਲਾਈਟਸ ਵਗੈਰਾ ਲੱਗੀਆਂ ਹੋਈਆਂ।
ਤੇ ਮੌਕੇ ਤੇ ਤੁਹਾਡਾ ਮਾਣ ਤਾਣ ਜ਼ਰੂਰ ਹੋਊਗਾ।
ਫੁੱਲ ਹੋਊਗਾ ਜੀ।
ਇਹ ਨਾ ਸੋਚਿਓ ਵੀ ਜੇ ਰੇਟ ਇੰਨਾ ਕਹਿਤਾ ਤਾਂ ਯਾਰ ਇਹਦੇ ਤੋਂ ਇੰਨੇ ਕੁ ਦੀ ਉਹ ਬਣੂਗੀ, ਇੰਨਾ ਕੀ ਥੱਲੇ ਹੋਊਗਾ। ਪ੍ਰੈਫਰ ਮੈਂ ਭਰਾਵਾਂ ਨੂੰ ਇਹ ਕਰੂੰਗਾ ਵੀ ਇੱਕ ਵਾਰੀ ਆ ਜ਼ਰੂਰ ਜਾਇਓ।
ਇੱਕ ਤੋਹਫਾ ਪੀਸ ਹੈ ਜੀ ਪੂਰਾ।
ਬਲੀਨੋ।
ਹਾਂਜੀ, ਇੰਨੇ ਘੱਟ ਰੇਟ ਦੇ ਵਿੱਚ ਇੰਨਾ ਮਾਡਲ ਨਹੀਂ ਮਿਲਦਾ ਜੀ ਕਿਤੋਂ ਵੀ।
ਮਾਡਲ ਆ ਗਿਆ 2018।
18। ਫਸਟ ਓਨਰ, ਕਰਨਲ ਦੀ ਕਾਰ ਆਈ।
ਅੱਛਾ, ਕਰਨਲ ਦੀ ਕਾਰ।
ਹਾਂਜੀ।
ਬਾਕੀ ਸਾਂਭ ਕੇ ਚਲਾਈ ਹੋਊਗੀ, ਆਬਵੀਅਸ ਜੀ ਗੱਲ ਆ।
ਇਹ ਬਿਲਕੁਲ ਟੌਪ ਵੇਰੀਐਂਟ ਹੈ ਜੀ।
ਠੀਕ ਹੈ।
ਇਸ ਤੋਂ ਉੱਪਰ ਕੋਈ ਵੇਰੀਐਂਟ ਨਹੀਂ ਆਉਂਦਾ, ਪੁਸ਼ ਬਟਨ ਸਟਾਰਟ ਆ।
Push button start, manual transmission.
ਹਾਂਜੀ। ਪੈਟਰੋਲ ਦੇ ਵਿੱਚ।
ਤੇ ਬਾਕੀ PB08 number ਆ, 2018 ਦੇ ਅਕਤੂਬਰ ਦੀ।
ਹਾਂਜੀ, ਪੈਟਰੋਲ ਦੇ ਵਿੱਚ ਹੈਗੀ ਜੀ ਇਹ।
ਅਕਤੂਬਰ ਦੀ ਹੈ। ਅੱਛਾ, ਪੈਟਰੋਲ ਵੇਰੀਐਂਟ ਆ ਗਿਆ।
ਹਾਂਜੀ।
ਫੇਰ ਜੇ ਹੁਣ ਤੋਹਫਾ ਕਿਹਾ ਤਾਂ ਰੇਟ ਇੰਨਾ ਕੁ ਸਿਰਾ ਦੇ ਦਿਓ ਵੀ ਜਿਹੜਾ ਸੁਣੇ ਉਹ ਭੱਜਿਆ ਹੀ ਆਵੇ।
ਇਹਦਾ ਵੀਰੇ 5,45,000 ਰੁਪਿਆ।
ਚੱਕੋ ਫੇ, Top model, push Button start, 5,45,000।
Top model. ਹਾਂਜੀ। ਰੁਪਿਆ।
ਹੁਣ ਰੇਟ ਟਰਾਈ ਕਰਕੇ ਆਇਓ ਮੇਰਾ ਭਰਾ, ਫੇਰ ਗੱਡੀ ਲੈ ਕੇ ਜਾਇਓ।
ਇਹਦੇ ਬਿਲਕੁਲ ਨਵੇਂ ਸੈਂਸਰ ਪਵਾਏ ਕੰਪਨੀ ਵੱਲੋਂ।
ਅੱਛਾ, ਲਓ ਵੀ ਮਿੱਤਰ ਪਿਆਰਿਓ, ਤੇ ਉਹਦੇ ਬਾਅਦ ਦਿਖਾਓ ਜੀ ਡੀਆਰ।
ਕਸਟਮਰ ਨੇ। ਇਹ ਹੈਗੀ ਹੈ 2016। ਇਹ ਸਿਰਫ 16 ਕਾਰ ਆਈਆਂ ਸੀ ਪੂਰੇ ਇੰਡੀਆ 'ਚ। ਇਹ ਹੈਗੀ ZDI plus diesel ਦੇ ਵਿੱਚ ਆਟੋਮੈਟਿਕ।
ZDI plus, ਨਾਲੇ ਆਟੋਮੈਟਿਕ।
ਨਾਲੇ ਪੁਸ਼ ਬਟਨ ਸਟਾਰਟ ਹੋ ਗਈ।
ਨਾਲੇ ਪੁਸ਼ ਬਟਨ ਸਟਾਰਟ।
ਨਾਲੇ ਟੌਪ ਵੇਰੀਐਂਟ।
ਇੱਕ ਸਿਰਫ 16 ਕਾਰਾਂ ਹੀ ਆਈਆਂ ਸੀ?
ਹਾਂਜੀ, ਪੂਰੇ ਇੰਡੀਆ ਦੇ ਵਿੱਚ।
ਦੇਖ ਲਓ।
ਪੂਰੀ ਗਾਰੰਟੀ ਜੀ।
ਅੱਛਾ, ਮਤਲਬ ਇਹ 16 ਦੇ ਵਿੱਚੋਂ ਇੱਕ ਤੋਹਫਾ ਇਹ ਆ।
ਹਾਂਜੀ, ਇਹ ਹੈਗੀ push button ZDI plus top variant ਬਿਲਕੁਲ।
ਟੌਪ ਵੇਰੀਐਂਟ। ਨਾਲੇ ਆਟੋਮੈਟਿਕ ਟਰਾਂਸਮਿਸ਼ਨ ਡਿਜ਼ਾਇਰ ਦੇ ਵਿੱਚ, ਠੀਕ ਹੈ ਜੀ।
ਡੀਜ਼ਲ ਵਾਲੀ ਆਟੋਮੈਟਿਕ।
ਨਾਲ ਆ ਗਿਆ ਤਾਂ ਪੁਸ਼ ਬਟਨ ਸਟਾਰਟ। ਇਧਰੋਂ ਆਓ ਇੱਕ ਵਾਰੀ, ਮੈਂ ਕਹੂੰਗਾ ਇਧਰੋਂ ਆ ਕੇ ਇੱਕ ਵਾਰੀ ਦਿਖਾਓ।
ਨਵੇਂ ਟਾਇਰ ਤੇ ਕੰਪਨੀ ਵਾਲੇ ਅਲੋਏ ਵੀਲ।
ਹਾਂ, ਇੱਕ ਵਾਰੀ ਦੇਖੋ ਮੇਰਾ ਭਰਾ ਵੀ ਇੰਡੀਆ 'ਚ ਪੂਰੇ 16 ਕਾਰਾਂ ਆਈਆਂ ਸੀ ਤੇ 16 'ਚੋਂ ਇੱਕ ਤੋਹਫਾ ਇੱਥੇ ਖੜਾ ਆ। ਮੈਂ ਕਹਿੰਦਾ ਰੇਟ ਸਿਰਾ ਲਾ ਦਿਓ ਵੀ ਨਿਆਰਾ ਆ ਜਾਵੇ ਸੁਣ ਕੇ, ਇਹੋ ਜਿਹਾ ਰੇਟ ਦੇ ਦੇਣਾ ਅੱਜ। ਪੁਸ਼ ਬਟਨ ਸਟਾਰਟ ਵੀ ਆ ਗਈ, ਆਟੋਮੈਟਿਕ ਵੀ ਆ ਗਈ, ਡਿਜ਼ਾਇਰ ਵੀ ਆ ਗਈ। ਰੇਟ?
5,80,000।
5,80,000। ਬਾਕੀ ਇਹ ਲਿਮਟਿਡ ਐਡੀਸ਼ਨ ਗੱਡੀਆਂ ਹੁੰਦੀਆਂ ਵਾ, ਜਿਹੜੇ ਭਰਾ ਨੂੰ ਚਾਹੀਦੀ ਆ ਬਿਨਾਂ ਗੇਅਰਾਂ ਤੋਂ, ਉਹ ਇੱਕ ਵਾਰੀ ਵਿਜ਼ਿਟ ਕਰ ਲਿਓ। ਮੌਕੇ ਤੇ ਜੋ ਵੱਧ ਤੋਂ ਵੱਧ ਹੋ ਸਕਿਆ ਮਾਣ ਸਤਿਕਾਰ ਤੁਹਾਡਾ ਕਰਾ ਕੇ ਤੋਰਾਂਗੇ।
ਵਿਦ ਫੁੱਲ ਐਵਰੇਜ।
ਐਵਰੇਜ ਵੀ ਵਧੀਆ, ਨਾਲੇ ਡੀਜ਼ਲ ਕਾਰ। ਬਾਅਦ ਆ ਗਈ Honda City, model 2017 ਦੀ।
17। ਹਾਂਜੀ।
17 ਮਾਡਲ, ਸ਼ੀਸ਼ੇ ਨਾਲ ਦੇ।
First owner.
ਪਹਿਲੇ ਨਾਂ ਦੀ ਗੱਡੀ, ਇੱਕ ਵਾਰੀ ਅੰਦਰੋਂ।
ਇਹਦੀ ਵੀ ਲੋਕਲ ਦੇ ਵਿੱਚ 25 ਪਲੱਸ ਐਵਰੇਜ। ਬੜੇ ਆਰਾਮ ਨਾਲ।
25 ਪਲੱਸ।
ਬੜੇ ਆਰਾਮ ਨਾਲ ਲੋਕਲ ਦੇ ਵਿੱਚ।
ਲੋਕਲ ਦੇ ਵਿੱਚ ਹੀ 25 ਪਲੱਸ। ਟੱਚ ਪਲੇਅਰ ਅੰਦਰ ਲੱਗਾ ਹੋਇਆ, ਸਟੀਅਰਿੰਗ ਕੰਟਰੋਲ ਆ ਗਏ।
ਪੁਸ਼ ਬਟਨ ਵਾਲਾ।
Top model, push button start ਤੇ ਨਾਲੇ ਮੈਨੂਅਲ ਟਰਾਂਸਮਿਸ਼ਨ, ਅੰਦਰੋਂ ਦੀ ਕੰਮ ਹੋਇਆ ਹੋਇਆ ਪੂਰਾ ਟਿਚ। ਮੈਂ ਕਹਿੰਦਾ ਜੇ ਐਵਰੇਜ ਵਧੀਆ ਨਾ, ਰੇਟ ਵੀ ਵਧੀਆ ਦੇ ਦਿਓ ਵੀ ਬੰਦੇ ਨੂੰ ਪੁਸ਼ ਬਟਨ ਸਟਾਰਟ ਵੀ ਮਿਲ ਜੇ, ਉਹਦੇ ਤੋਂ ਬਾਅਦ ਐਵਰੇਜ ਵੀ ਵਧੀਆ ਮਿਲ ਜਵੇ, ਅੰਦਰੋਂ ਦੀ ਟੱਚ ਪਲੇਅਰ ਵੀ ਲੱਗਾ, ਸੀਟ ਕਵਰ ਨਵੇਂ। ਮੈਂ ਕਹਿੰਦਾ ਸਿਰਾ ਲਾ ਦਿਓ ਰੇਟ
ਪੂਰਾ ਹੀ। ਇਹਦਾ ਆਪਾਂ ਸਿਰਫ 6.5 ਲੱਖ ਰੁਪਏ।
6 ਲੱਖ 50, 645।
ਚਲੋ 645।
ਚਲੋ 645, ਮੌਕੇ ਤੇ ਆਇਆ ਦਾ ਤੁਹਾਡਾ ਮਾਣ ਸਤਿਕਾਰ ਪੂਰਾ। ਵਰਨਾ ਦਿਖਾਓ।
ਹੁਣ ਹੈਗੇ ਵੀਰੇ ਵਰਨਾ 2013।
ਇਹ ਹੈਗੀ ਆਪਣੀ ਸੈਕਿੰਡ ਓਨਰ।
Second owner?
ਹਾਂਜੀ।
ਠੀਕ ਹੈ, 13 ਮਾਡਲ। ਆਓ ਇੱਕ ਵਾਰੀ ਅੰਦਰੋਂ ਦੀ ਤੁਹਾਨੂੰ ਚੈੱਕ ਕਰਾਈਏ।
1.6 SX।
1.6 SX।
ਹਾਂਜੀ।
ਤੇ ਅੰਦਰੋਂ ਦੀ ਦੇਖੋ ਇੱਕ ਵਾਰੀ, power steering, power window, manual transmission ਤੇ ਇਹ ਆ ਗਈ ਡੀਜ਼ਲ।
ਹਾਂਜੀ, ਡੀਜ਼ਲ ਦੇ ਵਿੱਚ।
ਡੀਜ਼ਲ ਵੇਰੀਐਂਟ ਆ ਗਈ। ਤੇ ਵੀਰੇ, ਰੇਟ ਕਿੰਨਾ ਕੁ ਦੇਣਾ?
ਇਹਦਾ ਵੀਰੇ ਆਪਾਂ 4,25,000 ਰੁਪਇਆ।
4,25,000, ਮਤਲਬ ਕਿ 4.25 ਲੱਖ ਦੇ ਵਿੱਚ ਤੁਹਾਡਾ ਵਰਨਾ ਗੱਡੀ ਦਾ ਵੀ ਸੁਪਨਾ ਹੋ ਜਾਣਾ ਜੀ ਪੂਰਾ। ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ। ਖੜੇ ਆ ਜੀ ਇਸ ਟਾਈਮ Dhaliwal cars ਦੇ ਉੱਤੇ ਲੁਧਿਆਣੇ ਸ਼ਹਿਰ, ਤੇ ਐਡਰੈਸ ਜਿਹੜਾ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਾਇਆ ਹੋਇਆ, ਦੇਖਿਓ ਜ਼ਰੂਰ ਜਾ ਕੇ।
ਹੁਣ ਵੀਰੇ, ਇਹ ਵੀ ਇੱਕ ਤੋਹਫਾ ਪੀਸ ਆ।
ਐਮੀਓ?
ਹਾਂਜੀ, Volkswagen Ameo, ਛੋਟੀ ਡਿੱਗੀ ਹੁੰਦੀ ਹੈ, ਜਿਵੇਂ ਆਪਾਂ ਨੂੰ ਕੰਪੈਕਟ ਕਾਰ ਚਾਹੀਦੀ ਹੈ ਸ਼ਹਿਰ ਦੇ ਵਿੱਚ ਚਲਾਉਣ ਲਈ, ਇਹ ਉਹਨਾਂ ਵਾਸਤੇ ਹੈ ਜੀ।
Volkswagen। ਠੀਕ ਹੈ।
ਇਹ ਹੈਗੀ ਆ 2017 ਮਾਡਲ, ਫਸਟ ਓਨਰ।
ਪਹਿਲੇ ਨਾਂ ਦੀ ਗੱਡੀ, ਡੀਜ਼ਲ?
ਹਾਂਜੀ, ਡੀਜ਼ਲ ਦੇ ਵਿੱਚ।
ਡੀਜ਼ਲ ਦੇ ਵਿੱਚ ਆ ਗਈ ਇਹ ਵੀ। ਤੇ ਬਾਕੀ ਸੀਟ ਕਵਰ ਵਗੈਰਾ ਦੇਖ ਲਓ।
ਬਿਲਕੁਲ ਓਰੀਜਨਲ ਟਾਇਰ ਦੇਖ ਲਓ, ਬਿਲਕੁਲ ਨਵੇਂ ਪਾਏ ਹੋਏ ਨੇ।
ਰੇਟ ਕਿੰਨਾ ਦੇਣਾ?
ਇਹਦਾ ਵੀਰੇ ਆਪਾਂ 4,25,000 ਰੁਪਇਆ।
4.25 ਲੱਖ।
ਹਾਂਜੀ।
ਇਹ ਵੀ 4,25,000?
ਹਾਂਜੀ।
ਇਹ ਵੀ 4,25,000। ਹੁਣ ਇਹ ਗੱਲ ਖੜੀ ਆ ਜੀ ਤੁਹਾਡੇ ਤੇ ਵੀ ਤੁਹਾਡੀ ਪਸੰਦ ਕਿਹੜੀ ਆ। ਵਰਨਾ ਲੈ ਕੇ ਜਾਣੀ, ਉਹ ਵੀ 4.25 ਲੱਖ ਦੀ ਮਿਲੂਗੀ। ਜੇ ਤੁਸੀਂ ਲੈ ਕੇ ਜਾਣੀ ਐਮੀਓ, ਉਹ ਵੀ 4.25 ਲੱਖ ਦੀ ਮਿਲੂਗੀ। ਡਿਟੇਲ ਤੁਸੀਂ ਦੋਨਾਂ ਦੀ ਸੁਣ ਹੀ ਲਈ ਹੋਊਗੀ ਮੇਰੇ ਖਿਆਲ ਨਾਲ। ਤੇ ਜੇ ਅਸੀਂ ਕੋਈ ਡਿਟੇਲ ਛੱਡਦੇ ਪਏ ਆ ਵੀਡੀਓ ਦੇ ਵਿੱਚ, ਤਾਂ ਇੱਕ ਵਾਰੀ ਜਿਹੜੇ ਸਕਰੀਨ ਤੇ ਮੈਂ ਨੰਬਰ ਪਾਏ ਹੋਏ ਆ, ਸਬਦੀਪ ਵੀਰੇ ਦਾ ਵੀ ਨੰਬਰ ਪਾਉਂਗਾ ਮੈਂ, ਵੀਰੇ ਨਾਲ ਗੱਲਬਾਤ ਕਰਿਓ। ਵੀਰੇ, ਸਾਰੀ ਡਿਟੇਲ ਦੱਸ ਦਿਓ।
ਹਾਂਜੀ, ਕੋਈ ਚੱਕਰ ਨਹੀਂ ਜੀ।
ਚਲੋ, ਇੱਕ ਵਾਰੀ ਹੁਣ ਤੁਹਾਨੂੰ ਫੋਰਚੂਨਰ ਦਿਖਾ ਦਿੰਦੇ ਆ, ਝੋਟਾ ਗੱਡੀ।
ਇਹ ਹੈਗੀ ਹੈ ਵੀਰੇ 2013 ਮਾਡਲ।
13 ਮਾਡਲ। ਨਾਲੇ ਇੱਕ ਚੀਜ਼ ਮੈਂ ਦੱਸ ਦੇਣਾ ਚਾਹੁੰਦਾ ਭਰਾਵਾਂ ਨੂੰ ਵੀ ਇਹ ਹੈਗੀ ਆ ਜੀ ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ। ਆਓ ਇੱਕ ਵਾਰੀ ਅੰਦਰੋਂ ਦੀ ਤੁਹਾਨੂੰ ਤੋਰਾ ਫੇਰਾ ਚੈੱਕ ਕਰਾਈਏ। 2000 ਕਿੰਨਾ ਦੱਸਿਆ?
13 ਮਾਡਲ ਵੀਰੇ।
13 ਮਾਡਲ, 13 ਮਾਡਲ, ਸਟੀਅਰਿੰਗ ਕੰਟਰੋਲ, ਬਾਕੀ ਆਟੋਮੈਟਿਕ ਟਰਾਂਸਮਿਸ਼ਨ ਦੇਖ ਲਓ ਇੱਕ ਵਾਰੀ ਮੇਰਾ ਭਰਾ। ਕੰਪਨੀ ਦਾ ਸਟੀਰੀਓ ਸਟੂਰੀਓ ਸਭ ਕੁਝ ਫਿੱਟ ਆ।
ਟੌਪ ਐਂਡ ਵੇਰੀਐਂਟ ਹੈ ਜੀ।
Top end variant.
ਹਾਂਜੀ।
ਤੇ ਵੀਰੇ, ਰੇਟ ਕਿੰਨਾ ਦੇਣਾ? ਰੇਟ?
ਬੜਾ ਪਿਆਰਾ ਜਿਹਾ ਰੇਟ ਹੈ।
13 ਮਾਡਲ, ਮੈਂ ਕਹਿੰਦਾ ਰੇਟ ਸਿਰਾ ਲਾ ਦਿਓ।
ਇਹਦਾ ਹੈਗਾ 13 ਲੱਖ ਤੇ 10,000 ਰੁਪਇਆ।
13 ਲੱਖ ਤੇ 10,000, ਤੇ ਬਾਕੀ ਤੁਹਾਡਾ ਮੌਕੇ ਤੇ ਆਇਆ ਦਾ ਮਾਣ ਸਤਿਕਾਰ ਹੋਊਗਾ ਜੀ ਪੂਰਾ ਪੂਰਾ।
Full ਹੋਊਗਾ ਜੀ।
ਠੀਕ ਹੈ ਜੀ, ਮਾਡਲ ਹੈਗਾ 2013, ਇਹਨਾਂ ਧਿਆਨ ਜ਼ਰੂਰ ਰੱਖਿਓ।
13 model। ਬਿਲਕੁਲ ਨਵੇਂ ਟਾਇਰ ਪਏ ਨੇ ਯੋਕੋਹਾਮਾ ਦੇ।
i20 Magna model?
17।
17 model.
ਹਾਂਜੀ।
17।
ਇੱਕ ਵਾਰੀ ਤੁਸੀਂ ਇਹ ਗੱਡੀ ਅੰਦਰੋਂ ਚੈੱਕ ਕਰੋ ਜੀ।
ਅਲਾਏ ਲੂਏ ਪੂਰਾ ਐਨ ਕੰਮ ਟਿਚ ਹੋਇਆ ਪਿਆ।
ਅਲੋਏ ਪੂਰਾ, 1 ਰੁਪਏ ਦਾ ਕੰਮ ਨਹੀਂ ਹੁੰਦਾ ਗੱਡੀ ਤੇ।
ਠੀਕ ਹੈ, ਟੱਚ ਪਲੇਅਰ ਵੀ ਲੱਗਾ ਹੋਇਆ ਵਾ।
ਅਲੋਏ ਪਾਏ ਹੋਏ ਨੇ।
Ownership?
Ownership first ਹੀ ਹੈ ਜੀ।
ਪਹਿਲੇ ਪਹਿਲੇ ਨਾਂ ਤੇ ਹੀ ਹੈ ਗੱਡੀ?
ਹਾਂਜੀ।
ਤੇ ਬਾਕੀ
17 ਮਾਡਲ ਆ, Magna variant.
Magna variant ਆ।
Magna optional, sorry.
Optional ਆ?
ਹਾਂਜੀ, ਮੈਗਨਾ ਤੋਂ ਮੈਗਨਾ ਬੇਸ ਹੁੰਦਾ, ਉਸ ਤੋਂ ਉੱਪਰ ਇੱਕ ਮੈਗਨਾ ਆਪਸ਼ਨਲ ਆ।
ਆਪਸ਼ਨਲ ਆ ਜਾਂਦਾ। ਆਪਸ਼ਨਲ ਚ ਦੋ ਤਿੰਨ ਚੀਜ਼ਾਂ ਅਲੱਗ ਤੋਂ ਆ ਜਾਂਦੀਆਂ ਵਾ।
ਐਕਸਟਰਾ ਐਡ-ਔਨਸ ਆ ਜਾਂਦੇ ਜੀ।
ਤੇ ਰੇਟ ਕਿੰਨਾ ਦੇਣਾ?
ਇਹਦਾ 5 ਲੱਖ ਤੇ 65,000 ਰੁਪਏ।
5,65,000, ਲੋਨ ਇਹਦੇ ਤੇ ਵਧੀਆ ਕਰਾ ਦਾਂਗੇ।
ਹੋ ਜਾਊਗਾ ਜੀ।
50,000 ਡਾਊਨ ਪੇਮੈਂਟ ਹੋ ਜੂਗੀ ਜੇ ਤੁਹਾਡਾ ਹਾਂ, ਸਿਬਲ ਸਕੋਰ ਤਗੜਾ ਲੈ ਕੇ ਆਇਓ।
ਸਿਬਲ ਸਕੋਰ ਪੂਰਾ ਵਧੀਆ।
ਕਈ ਵਾਰ ਵੀਰੇ ਐਦਾਂ ਵੀ ਹੁੰਦਾ ਵਾ ਵੀ ਜਿੱਦਾਂ ਕਈ ਕਾਰਾਂ ਹੁੰਦੀਆਂ, ਉਹਨਾਂ ਤੇ ਫੁੱਲ ਲੋਨ ਦੀ ਪੋਸਿਬਿਲਿਟੀ ਹੁੰਦੀ ਆ, ਕਾਰਾਂ ਦੇ ਉੱਤੇ ਵੱਧ ਲੋਨ ਵੀ ਹੋ ਜਾਂਦਾ ਕਈ ਵਾਰ, ਇਹ ਵੀ ਪੋਸਿਬਿਲਿਟੀ ਹੁੰਦੀ ਜਦੋਂ।
ਉਹ ਪੋਸਿਬਿਲਿਟੀ ਇਹ ਹੈ ਕਿ ਅਗਰ ਆਪਣਾ ਸਿਬਲ ਸਕੋਰ ਬਹੁਤ ਜ਼ਿਆਦਾ ਵਧੀਆ ਤੇ ਆਪਣਾ ਬੈਂਕ ਨਾਲ ਰਿਕਾਰਡ ਬਹੁਤ ਜ਼ਿਆਦਾ ਵਧੀਆ ਚੱਲ ਰਿਹਾ।
ਬੈਂਕ ਨਾਲ ਰਿਕਾਰਡ ਵਧੀਆ ਚੱਲ ਰਿਹਾ ਨਾ ਜੇ ਤੁਹਾਡਾ।
ਫਿਰ ਤਾਂ ਇਹ ਹੁੰਦਾ ਵੀ ਬਸ 10,000 ਦੋ ਜਾਂ 20,000 ਦੋ, ਫਿਰ ਗੱਡੀ ਲੈ ਜਾਓ।
ਕਈ ਵਾਰ ਐਂ ਵੀ ਹੁੰਦਾ ਵੀ ਫੁੱਲ ਫਾਈਨਾਂਸ ਗੱਡੀਆਂ ਹੁੰਦੀਆਂ ਵਾ, ਉਹ ਤੁਹਾਨੂੰ ਪੈਸੇ ਸਮਾਂ ਕੈਸ਼ ਦੇ ਕੇ ਤੋਰਦੀਆਂ ਵਾ, ਹਨਾ?
ਹਾਂਜੀ।
ਤੇ ਆਓ ਮੇਰਾ ਭਰਾ, ਉਹਦੇ ਬਾਅਦ ਸਵਿਫਟ ਦਿਖਾਈਏ।
2014 ਮਾਡਲ।
14 ਮਾਡਲ।
ਇਹ ਸਿਰਫ 85,000 ਚੱਲੀ ਹੈ ਜੈਨੂਅਨ ਰਿਕਾਰਡ ਨਾਲ।
ਇਹ ਮੈਨੂੰ ਅੰਦਰੋਂ ਦੀ ਮੋਡੀਫਾਈ ਕਰਵਾਈ ਕਿਉਂ ਲੱਗ ਰਹੀ ਹੈ?
ਇਹ ਵੀਰੇ ਸਾਰਾ ਕੁਝ ਤਿਆਰ ਕਰਵਾਇਆ ਹੋਇਆ ਕਸਟਮਰ ਨੇ।
ਆਹ ਚੈੱਕ ਕਰੋ, ਆਹ ਚੀਜ਼ਾਂ ਤੁਹਾਨੂੰ ਥੋੜੀਆਂ ਵੱਖਰੀਆਂ ਦੇਖਣ ਨੂੰ ਮਿਲਣਗੀਆਂ। ਮੇਰਾ ਹੱਥ ਦੇਖੋ ਤੇ ਆਹ ਚੈੱਕ ਕਰੋ ਮੇਰਾ ਭਰਾ, ਕ੍ਰੋਮ ਦੀ ਐਕਸੈਸਰੀ ਲੱਗੀ ਹੋਈ ਆ ਪੂਰੀ ਤੇ ਵਧੀਆ।
ਕ੍ਰੋਮ ਲਗਾਈ ਹੋਈ ਹੈ ਪ੍ਰੋਪਰ।
ਵਧੀਆ।
ਅਲੋਏ ਵੀਲ ਪਾਏ ਹੋਏ ਨੇ, ਬਿਲਕੁਲ ਨਵੇਂ ਟਾਇਰ।
ਹਾਂ, ਰੇਟ ਕਿੰਨਾ ਦੇਣਾ?
ਗੁੱਡੀ ਬਿਲਕੁਲ 100% ਪਈ ਹੈ ਹਜੇ। ਇਹਦਾ ਵੀਰੇ 4,40,000 ਰੁਪਇਆ।
4,40,000।
ਹਾਂਜੀ, ਸੈਕਿੰਡ ਓਨਰ ਹੈ।
ਸੈਕਿੰਡ ਓਨਰ ਆ, 2014 ਮਾਡਲ ਆ, ਪੱਕੇ ਪੰਜਾਬ ਨੰਬਰ ਦੀ ਕਾਰ।
ਹਾਂ,
ਟਾਟਾ ਦੀ ਟਿਆਗੋ 2017 ਮਾਡਲ, 17 ਮਾਡਲ ਤੇ ਓਨਰਸ਼ਿਪ ਇਹਦੀ ਪਹਿਲੇ ਨਾਂ ਦੀ ਗੱਡੀ ਹੈ।
ਫਸਟ ਆਈ, ਬਿਲਕੁਲ ਨਵੀਂ ਪਈ ਹੈ ਗੱਡੀ, ਪੂਰਾ ਤੋਹਫਾ ਪੀਸ ਹੈ ਜੀ, ਟੱਚ ਸਕਰੀਨ ਲੱਗੀ ਹੈ।
ਇਹ ਵੀ ਤੋਹਫਾ ਪੀਸ ਹੀ ਆ। ਹਾਂ,
ਬਾਕੀ ਇਹਦੀ ਐਵਰੇਜ ਤਾਂ ਵੀਰੇ ਤੁਸੀਂ ਪੁੱਛੋ ਨਾ, ਲੋਕਲ ਦੇ ਵਿੱਚ 25 ਪਲੱਸ ਹੱਸ ਕੇ ਦਿੰਦੀ ਹੈ, ਹੱਸ ਕੇ।
ਲੋਕਲ ਦੇ ਵਿੱਚ 25 ਪਲੱਸ ਦੀ ਐਵਰੇਜ। ਚੈੱਕ ਕਰੋ।
ਇਹ ਜੇ ਆਪਾਂ ਕਹਿੰਦੇ ਰਿਜ਼ਰਵ ਲੱਗਿਆ, ਉਸ ਤੋਂ ਇੱਕ ਟੱਕ ਆਉਂਦਾ ਜਿਹੜਾ ਬਲਿੰਕ ਮਾਰਦਾ, ਉਹ ਤੇ ਵੀ 30-35 ਕਿਲੋਮੀਟਰ ਚੱਲਦੀ ਹੈ ਬਲਿੰਕ ਤੇ ਵੀ।
ਹਾਂ ਹਾਂ, ਅੱਛਾ, ਲਓ ਵੀ ਮਿੱਤਰ ਪਿਆਰਿਓ, ਕਰੋ ਗੱਲਬਾਤ ਚੈੱਕ। ਤੇ ਇਹਦਾ ਰੇਟ ਕਿੰਨਾ ਦੇਣਾ ਆਪਾਂ?
ਰੇਟ ਦਾ ਵੀਰੇ ਬੜਾ ਪਿਆਰਾ ਜਿਹਾ ਰੇਟ ਆ, 3,65,000 ਰੁਪਏ।
ਲਓ ਵੀ ਮਿੱਤਰ ਪਿਆਰਿਓ, 3,65,000 ਚ 2017 ਮਾਡਲ PB08।
ਸਾਰਾ ਮਾਡਲ
Try ਕਰ ਲਿਓ ਮੇਰਾ ਭਰਾ, ਇਹਦੇ ਤੇ ਲੋਨ ਵੀ ਕਰਾ ਦਾਂਗੇ, ਠੀਕ ਹੈ ਜੀ, ਜਿੰਨਾ ਵੱਧ ਤੋਂ ਵੱਧ ਹੋ ਸਕੇ।
ਜਿੰਨਾ ਵੱਧ ਤੋਂ ਵੱਧ ਪੋਸੀਬਲ।
ਸਿਬਲ ਸਕੋਰ ਇੱਕ ਵਾਰੀ ਵਧੀਆ ਲੈ ਆਇਓ ਆਪਣਾ, ਲੁਧਿਆਣੇ ਖੜੇ ਆਪਾਂ। ਉਹਦੇ ਬਾਅਦ ਆਲਟੋ ਦਿਖਾਓ।
ਇਹ ਹੈਗੀ ਆ ਵੀਰੇ 2016 ਮਾਡਲ, ਇਹ ਸਿਰਫ 17,000 ਚੱਲੀ ਆ ਰਿਕਾਰਡ ਨਾਲ।
ਹਾਂ, ਰਿਕਾਰਡ ਨਾਲ ਕੁੱਲ 17,000 ਚੱਲੀ। ਇੱਕ ਵਾਰੀ ਚੈੱਕ ਕਰੋ। ਇਹ K10 ਆ ਗਈ ਹੈ ਨਾ?
ਹਾਂਜੀ, ਅਲਟੋ K10
Alto K10 ਆ ਮੇਰਾ ਭਰਾ, VXI Petrol variant.
VXI।
ਤੇ ਰੇਟ ਕਿੰਨਾ ਦੇਣਾ ਇਹਦਾ?
ਇਹਦਾ ਵੀਰੇ ਆਪਾਂ 2,90,000 ਰੁਪਿਆ।
2,90,000। ਮੌਕੇ ਤੇ ਆਇਆ ਤਾਂ ਮਾਨ ਸਤਿਕਾਰ ਕਰ ਦੋਗੇ?
ਬਿਲਕੁਲ 16,000 ਚੱਲੀ ਆ ਜੈਨੂਅਨ,
ਮਾਨ ਸਤਿਕਾਰ ਕਰ ਦੋਗੇ ਮੌਕੇ ਤੇ?
ਪੂਰਾ ਜੀ ਪੂਰਾ,
ਚਲੋ ਮਾਨ ਸਤਿਕਾਰ ਵੀ ਹੋ ਜਾਊਗਾ, ਇੱਕ ਵਾਰੀ ਆਇਓ ਜਰੂਰ ਮੇਰਾ ਭਰਾ। ਤੇ ਇੰਜਨ ਗੇਅਰ ਐਨ ਓਕੇ, ਟਿਚ ਸਾਰੀਆਂ ਚੀਜ਼ਾਂ ਦੀ, ਠੀਕ ਹੈ ਜੀ।
ਫੁੱਲ ਗਾਰੰਟੀ ਜੀ, ਫੁੱਲ ਗਾਰੰਟੀ।
ਤਸੱਲੀ ਭਰਾਵਾਂ ਨੂੰ ਪੂਰੀ ਦਵਾਇਓ ਜਦੋਂ ਆਊਗਾ ਕੋਈ ਕਿ
ਹਾਂਜੀ, ਮੇਜਰ ਐਕਸੀਡੈਂਟ ਦੀ ਗਾਰੰਟੀ, ਮਾਈਨਰ ਬੰਪਰ ਵਗੈਰਾ ਤਾਂ ਸ਼ਹਿਰ ਚ ਲੱਗ ਹੀ ਜਾਂਦੇ ਆ।
ਸ਼ਹਿਰ ਦੇ ਵਿੱਚ, ਉਹ ਤਾਂ ਨਾਰਮਲ ਜੀ ਗੱਲ ਆ। ਗੋ 2011 ਮਾਡਲ,
11 ਮਾਡਲ, ਹਾਂਜੀ, ਫਸਟ ਓਨਰ,
ਪਹਿਲੇ ਨਾਂ ਦੀ ਆ, ਪਹਿਲੇ
all original, bumper to bumper original,
bumper to bumper original ਕਹਿੰਦੇ ਵੀਰ ਹੁਣ। ਬਾਕੀ ਅੰਦਰੋਂ ਦੀ ਇੱਕ ਵਾਰੀ ਚੈੱਕ ਕਰੋ, ਸੀਟ ਕਵਰ ਵੀ ਤੇ ਬਾਕੀ।
ਕੰਪਨੀ ਦੇ ਅਲੋਏ ਵੀਲ।
ਹਾਂ, ਤੇ ਰੇਟ ਕਿੰਨਾ ਕੁ ਦੇਣਾ ਇਹਦਾ?
ਇਹਦਾ ਵੀਰੇ ਆਪਾਂ 1,65,000 ਰੁਪਇਆ।
1,65,000। ਲਓ ਵੀ ਮਿੱਤਰ ਪਿਆਰਿਓ, ਫਿਗੋ ਮਿਲ ਜਾਣੀ ਤੁਹਾਨੂੰ 1,65,000। ਲਓ ਵੀ ਮਿੱਤਰ ਪਿਆਰਿਓ, ਗੱਲਬਾਤ ਏਦਾਂ, ਹੁਣ ਟੌਪ ਮਾਡਲ ਟਰੈਨੋ ਆ ਗਈ। ਮਾਡਲ ਆ ਗਿਆ 2014 ਮਾਡਲ, 14 ਮਾਡਲ, ਅਲਾਏ ਟਾਇਰ ਪਏ ਹੋਏ ਆ।
14।
ਇੱਕ ਵਾਰੀ ਅੰਦਰੋਂ ਚੈੱਕ ਕਰੋ, ਟੱਚ ਪਲੇਅਰ ਲੱਗਾ ਹੋਇਆ ਵਾ, ਪਾਵਰ ਵਿੰਡੋਆਂ ਵਾ
ਇਹ ਆਪਾਂ ਕਹਿ ਦਈਏ ਜੀ ਆਪਣਾ ਹੈਚਬੈਕ ਚ ਆ ਜਾਂਦੀ ਗੱਡੀਆਂ।
ਹਾਂ, ਹੈਚਬੈਕ ਚ ਆ ਗਈ। ਵਾਕਈ ਸਹੀ ਗੱਲ ਆ।
ਘੱਟ ਪੈਸੇ ਤੇ ਗੱਡੀ ਵੀ ਉੱਚੀ।
ਗੱਡੀ ਉੱਚੀ, ਮਿੰਨੀ ਐਸਯੂਵੀ ਕਹਿ ਸਕਦੇ, ਮਿੰਨੀ ਐਸਯੂਵੀ ਕਹਿੰਦੇ ਆ, ਠੀਕ ਆ, ਮਿੰਨੀ ਐਸਯੂਵੀ ਕਹਿੰਦੇ ਆ ਇਹਨੂੰ।
ਮਿਨੀ ਐਸਯੂਵੀਜ਼ ਕਹਿ ਦੋ ਆਪਣੇ। ਹਾਂਜੀ, ਚਲੋ।
ਤੇ ਵੀਰੇ ਮਾਡਲ ਆ ਗਿਆ ਤਾਂ 2014, ਓਨਰਸ਼ਿਪ ਤੇ ਡੀਜ਼ਲ ਵੇਰੀਐਂਟ, ਰੇਟ ਕਿੰਨਾ ਦੇਣਾ?
14। ਹਾਂਜੀ, ਓਨਰਸ਼ਿਪ ਫਸਟ ਹੈ ਜੀ। ਡੀਜ਼ਲ ਦੇ ਵਿੱਚ ਹੀ ਆਉਂਦੀ ਹੈ ਜੀ ਇਹ। ਰੇਟ ਇਹਦਾ ਵੀਰੇ 3,95,000 ਰੁਪਏ।
3,95,000, ਬਾਕੀ ਮੌਕੇ ਤੇ ਮਾਣ ਸਤਿਕਾਰ।
ਫੁੱਲ ਰਿਕਾਰਡ।
ਠੀਕ ਹੈ ਜੀ।
ਹੁਣ ਹੈਗੇ ਆ ਵੀਰੇ ਇੱਕ ਤੋਹਫਾ ਪੀਸ ਇਹ ਵੀ।
ਹਾਂ, ਇਹ ਕਿਹੜੀ ਆ?
ਹੋਂਡਾ ਦੀ ਬਰੀਓ, 2012 ਮਾਡਲ, ਉਹ ਵੀ ਫਸਟ ਓਨਰ।
ਹੋਂਡਾ ਬਰੀਓ, 12 ਮਾਡਲ ਆ ਗਈ। ਅੱਛਾ, ਪਹਿਲੇ ਨਾਂ ਦੀ ਹੈ।
ਹਾਂਜੀ,
ਲਓ ਵੀ ਮਿੱਤਰ ਪਿਆਰਿਓ, ਚੈੱਕ ਕਰੋ, ਪਹਿਲੇ ਨਾਂ ਦੀ, ਪਾਵਰ ਸਟੀਅਰਿੰਗ ਆ ਗਿਆ ਇਹ ਚ ਵੀ, ਪੈਟਰੋਲ ਚ ਆ ਗਈ।
ਪੈਟਰੋਲ ਦੇ ਵਿੱਚ,
ਹੋਂਡਾ ਦੇ ਇੰਜਨਾਂ ਦੀ ਐਵਰੇਜ ਵਧੀਆ।
ਬੇਹੱਦ ਐਵਰੇਜ ਵੀਰੇ।
ਤੇ ਰੇਟ ਕਿੰਨਾ ਦੇਣਾ?
ਇਹਦਾ ਵੀਰੇ ਆਪਾਂ 2,40,000 ਰੁਪਇਆ, 40,000 ਰੁਪਇਆ, ਉਹ ਵੀ ਜਿਹੜਾ ਬੰਦਾ ਵੀਡੀਓ ਦੇਖ ਕੇ ਆਊਗਾ।
2 ਲੱਖ ਤੇ 40,000, 40,000, 2 ਲੱਖ। ਵੀਡੀਓ ਦੇਖ ਕੇ ਆਇਓ, ਲਾਈਕ ਕਰਕੇ ਆਇਓ, ਕਮੈਂਟ ਇੱਕ ਸੋਹਣਾ ਕਰਕੇ ਦੱਸੋ ਮੇਰਾ ਭਰਾ ਵੀਡੀਓ ਕਿਹੋ ਜਿਹੀ ਲੱਗ ਰਹੀ ਆ ਤੁਹਾਨੂੰ, ਰੇਟ ਕਿਹੋ ਜਿਹੇ ਲੱਗਦੇ ਪਏ ਆ, ਨਾਲੇ ਸਾਡੀ ਮਿਹਨਤ ਤੁਹਾਨੂੰ ਕਿਹੋ ਜਿਹੀ ਲੱਗਦੀ ਆ। ਇੱਕ ਵਾਰੀ ਇਹ ਵੀ ਦੱਸੋ ਕਿਹੜੇ ਸ਼ਹਿਰ ਤੋਂ ਹੋ ਤੁਸੀਂ, ਇਹ ਵੀ ਜਾਣਨਾ ਬਹੁਤ ਜ਼ਰੂਰੀ ਆ ਸਾਡੇ ਲਈ ਵੀ ਸਾਡੀ ਵੀਡੀਓ ਕਿੱਥੇ ਕਿੱਥੇ ਭਰਾ ਬੈਠੇ ਦੇਖਦੇ ਆ। ਇੱਕ ਆ ਦੋ ਤੋਹਫਾ ਪੀਸ।
ਇਹ ਵੀਰੇ ਬਿਲਕੁਲ ਤੋਹਫਾ ਪੀਸ, ਜੈਨ ਐਸਟੀਲੋ, 9 ਮਾਡਲ, ਫਸਟ ਓਨਰ, ਸਿਰਫ 50,000 ਚੱਲੀ,
ਹਾਂ, ਜ਼ੈਨ ਐਸਟੀਲੋ, ਹਾਂ, 9 ਮਾਡਲ, ਪਹਿਲੇ ਨਾਂ ਦੀ। ਲੈ ਵੀ ਪੱਕੀ ਗੱਲ ਹੈ, ਫੁੱਲ ਗਾਰੰਟੀ ਆ।
ਫੁੱਲ ਗਾਰੰਟੀ, ਜਿੱਥੋਂ ਮਰਜ਼ੀ ਚੈੱਕ ਕਰਾ ਲਓ ਜਾ ਕੇ।
ਇੱਕ ਵਾਰੀ ਚੈੱਕ ਕਰੋ ਮੇਰਾ ਭਰਾ ਜੈਨ ਐਸਟੀਲੋ ਦੇ ਅੰਦਰੋਂ ਦੀ ਨਜ਼ਾਰੇ ਮਾਡਲ।
ਇਹਦੀ 29 ਤੱਕ ਪਾਸਿੰਗ ਆ, 2029 ਤੱਕ।
ਲਓ ਵੀ ਪਾਸਿੰਗ ਵਾਲਾ ਮਸਲਾ ਵੀ ਤੁਹਾਡਾ ਕਰਾਤਾ ਹੱਲ। 2009 ਮਾਡਲ PB08 ਦੀ ਗੱਡੀ। ਮੈਂ ਕਹਿੰਦਾ ਅੱਜ 9 ਮਾਡਲ ਜੈਨ ਐਸਟੀਲੋ ਇਹਨੇ ਘੈਂਟ ਰੇਟ ਤੇ ਦੇ ਦੇਣੀ ਨਾ, ਨਜ਼ਾਰਾ ਆ ਜਾਵੇ ਸੁਣ ਕੇ, ਭੱਜਿਆ ਹੀ ਆਵੇ ਜਿਹੜਾ ਦੇਖ ਲੈ।
1,48,000 ਰੁਪਇਆ।
1,48,000, ਮੌਕੇ ਤੇ, ਮੌਕੇ ਤੇ ਮਾਨ ਸਤਿਕਾਰ ਤੁਹਾਡਾ ਹੋ ਜਾਊਗਾ।
ਹਾਂਜੀ, ਫੁੱਲ ਰਿਕਾਰਡ ਪੂਰਾ।
ਇੱਕ ਵਾਰੀ
ਇਹ ਹੈਗੀ ਆ ਵੀਰੇ ਸਿਰਫ 50,000 ਚੱਲੀ, ਜੈਨੂਅਨ ਰਿਕਾਰਡ ਨਾਲ।
ਰਿਕਾਰਡ ਨਾਲ 50,000 ਚੱਲੀ ਹੋਈ ਆ, ਇਸ ਚੀਜ਼ ਦਾ ਧਿਆਨ ਰੱਖਿਓ। ਪਹਿਲੇ ਨਾਮ ਆ, 29 ਤੱਕ ਪਾਸਿੰਗ ਆ, 29 ਤੱਕ ਪਾਸਿੰਗ ਆ।
ਹਾਂਜੀ ਹਾਂਜੀ,
ਤਿੰਨ ਚਾਰ ਚੀਜ਼ਾਂ ਵਾ, ਇਸ ਕਰਕੇ ਇਹਦਾ ਰੇਟ ਤੁਹਾਨੂੰ 1.48 ਕਿਹਾ ਵਾ। ਬਾਕੀ ਜਿਹੜਾ ਆ ਗਿਆ ਮੌਕੇ ਤੇ ਉਹਦਾ ਮਾਨ ਸਤਿਕਾਰ ਕਰਾ ਦਾਂਗੇ, ਟੈਨਸ਼ਨ ਨਾ ਲਿਓ।
ਇਹ ਹੈਗੀ ਆ ਵੀਰੇ ਹੁਣ ਆਈਕਨ, ਘੱਟ ਬਜਟ ਦੇ ਵਿੱਚ ਗੱਡੀ, ਜਿਵੇਂ ਆਪਾਂ ਨੂੰ ਸੈਡਾਨ ਗੱਡੀ ਮਿਲ ਜਾਂਦੀ ਘੱਟ ਬਜਟ 'ਚ,
ਆਈਕਨ ਆ ਗਈ, ਠੀਕ ਹੈ, ਠੀਕ ਹੈ। ਤੇ ਇੰਜਨ ਗੇਅਰ ਟਿਚ ਹੈ, ਰੇਟ ਕਿੰਨਾ ਕੁ ਦੇਣਾ?
ਫੁੱਲ। ਇਹਦਾ ਵੀਰੇ ਆਪਾਂ 1,60,000 ਰੁਪਏ। ਹਾਂਜੀ,
1,60,000 ਦੇ ਵਿੱਚ ਸੈਡਾਨ ਗੱਡੀ, ਠੀਕ ਹੈ ਜੀ। ਮਾਡਲ ਆ ਗਿਆ 2009 ਮਾਡਲ, ਤੇ ਬਾਕੀ ਸ਼ੀਸ਼ੇ ਵੀ ਨਾਲ ਦੇ ਨੇ, ਨਾਲ ਦੇ ਸ਼ੀਸ਼ੇ ਆ ਹਨਾ,
9, ਇਹਦੀ ਵੀ ਪਾਸਿੰਗ ਹੈਗੀ ਹੈ ਜੀ, ਬਿਲਕੁਲ ਨਾਲ ਦੇ, ਸਾਰੇ ਨਾਲ ਦੇ ਨੇ, ਜਿੱਥੋਂ ਮਰਜ਼ੀ ਚੈੱਕ ਕਰਾਓ। ਆਹ ਦੇਖੋ ਜੀ, 9 ਦਾ ਸ਼ੀਸ਼ਾ,
ਸ਼ੀਸ਼ੇ ਨਾਲ ਦੇ ਆ। ਇੰਜਨ ਗੇਅਰ, ਹਾਂ, ਇੰਜਨ ਗੇਅਰ ਤੁਹਾਨੂੰ ਵਧੀਆ ਮਿਲ ਜੂਗਾ। ਜਿਹੜੇ ਭਰਾ ਨੂੰ ਚਾਹੀਦੀ ਹੋਈ ਗੱਡੀ ਮਿਲੂਗੀ 1 ਲੱਖ ਤੇ 60,000 ਦੀ।
60,000 ਦੀ। ਹਾਂਜੀ,
ਬਾਕੀ ਮੌਕੇ ਤੇ ਆਇਆਂ ਦਾ ਤੁਹਾਡਾ ਮਾਣ ਸਤਿਕਾਰ ਕਰਾ ਦੇਂਗੇ, ਕੋਈ ਵੱਡੀ ਗੱਲ ਨਹੀਂ ਆ। ਇੱਕ ਵਾਰੀ ਆਇਆ ਜ਼ਰੂਰ ਕਰੋ ਮੇਰਾ ਭਰਾ। ਤੇ ਬਾਈ ਵੀਡੀਓ ਥੋੜੀ ਜਿਹੀ ਲੰਬੀ ਹੋ ਗਈ, ਉਹਦੇ ਲਈ ਗੁਸਤਾਖੀ ਮਾਫ ਆ ਜੇ ਤੁਹਾਨੂੰ ਥੋੜਾ ਜਿਹਾ ਵੀ ਟਾਈਮ ਤੁਹਾਡਾ ਵੇਸਟ ਅਸੀਂ ਕੀਤਾ ਲੱਗਿਆ ਹੋਵੇ। ਤੇ ਹੋਪ ਕਰਦੇ ਹਾਂ ਜਿੰਨੀਆਂ ਕਾਰਾਂ ਦਿਖਾਈਆਂ, ਜਿੰਨੇ ਤੁਹਾਨੂੰ ਰੇਟ ਦੱਸੇ, ਤੁਹਾਨੂੰ ਵਧੀਆ ਲੱਗੇ ਹੋਣਗੇ। ਕਾਰਾਂ ਦੀ ਕੰਡੀਸ਼ਨ ਜੈਨੂਅਨ ਰਹੂਗੀ, ਉਸ ਚੀਜ਼ ਦੀ ਚਿੰਤਾ ਨਾ ਕਰਿਓ। ਤੇ ਇੱਕ ਵਾਰੀ ਆਇਓ ਜ਼ਰੂਰ, ਆਪਣਾ ਮਕੈਨਿਕ ਨਾਲ ਲੈ ਕੇ ਆਇਓ, ਪੂਰੀ ਗੱਡੀ ਦੀ ਤਸੱਲੀ ਕਰਿਓ, ਫਿਰ ਗੱਡੀ ਲੈ ਕੇ ਜਾਇਓ। ਅਸੀਂ ਹਰੇਕ ਵੀਡੀਓ 'ਚ ਕਹਿੰਦੇ ਆ ਤੁਹਾਡੀ ਤਸੱਲੀ ਸਭ ਤੋਂ ਪਹਿਲਾਂ ਵਾ, ਉਸ ਤੋਂ ਬਾਅਦ ਕਾਰ ਪਰਚੇਜ਼ ਦੀ ਗੱਲ ਆ, ਠੀਕ ਹੈ ਜੀ। ਤੇ ਹੋਪ ਕਰਦੇ ਹਾਂ ਜਿੰਨੀਆਂ ਕਾਰਾਂ ਦਿਖਾਈਆਂ ਵਧੀਆ ਲੱਗੀਆਂ ਹੋਣਗੀਆਂ, ਰੇਟ ਵਧੀਆ ਲੱਗੇ ਹੋਣਗੇ। ਐਡਰੈਸ ਤੁਹਾਨੂੰ ਦੱਸ ਦਿੰਦੇ ਆ, ਇਸ ਟਾਈਮ ਖੜੇ ਹਾਂ ਆਪਾਂ ਲੁਧਿਆਣੇ ਸ਼ਹਿਰ, ਤੇ ਇਹ ਪੈਂਦਾ ਜੀ ਲੋਧੀ ਕਲੱਬ ਦੇ ਬਿਲਕੁਲ ਨੀਅਰ ਬਾਏ ਆ, ਗ੍ਰੈਂਡ ਪਲੈਟੀਨਮ ਉਹ ਜਿਹੜਾ ਰਿਜ਼ੋਰਟ ਹੈਗਾ ਵਾ, ਉਹਦੇ ਬਿਲਕੁਲ ਨਾਲ ਆ। ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਲਿੰਕ ਜ਼ਰੂਰ ਪਾ ਦਾਂਗੇ, ਜਦੋਂ ਕਲਿੱਕ ਕਰੋਗੇ ਉੱਥੋਂ ਦੀ ਲੈ ਕੇ ਤੁਹਾਡੇ ਤੁਸੀਂ ਜਿੱਥੇ ਬੈਠੇ ਹੋ ਉੱਥੋਂ ਤੋਂ ਇੱਥੇ ਤੱਕ ਦੀ ਲੋਕੇਸ਼ਨ ਤੁਹਾਡੀ ਖੁੱਲ ਜੂਗੀ ਗੂਗਲ ਤੇ। ਆਇਓ ਜ਼ਰੂਰ, ਚਾਹ ਪਾਣੀ ਮਾਨ ਸਤਿਕਾਰ ਵੀਰ ਉਹਨਾਂ ਦਾ ਪੂਰਾ ਕਰਨਗੇ ਵੀਰ ਹੁਣ।
ਪੂਰਾ ਕਰਾਂਗੇ ਜੀ, ਪੂਰਾ ਜੀ।
ਤੇ ਗੱਡੀਆਂ ਲੈ ਕੇ ਜਾਓ ਮੇਰਾ ਭਰਾ, ਕਿਸ਼ਤਾਂ ਵੀ ਵਧੀਆ ਕਰਾ ਦੇਣਗੇ, ਰੇਟ ਆਫ ਇੰਟਰਸਟ ਵੀ ਘੱਟ ਤੋਂ ਘੱਟ ਕਰਾ ਦੇਣਗੇ ਜਿੰਨਾ ਹੋ ਸਕਿਆ। ਵਿਜ਼ਿਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਮੇਰਾ ਭਰਾ, ਜਿਹਨੂੰ ਵੀਡੀਓ ਵਧੀਆ ਲੱਗੀ ਆ।
ਹਾਂਜੀ,
ਤਦ ਤੱਕ ਲਈ ਜੀ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਚੰਗਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।